ਸੋ ਤੁਹਾਨੂੰ ਇੱਕ ਸ਼ਖਸ ਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਅਠੱਤੀ ਸਾਲ ਪੂਰੀ ਇਮਾਨਦਾਰੀ ਨਾਲ ਐਸਐਸ ਨਗਰ ਮੋਹਾਲੀ ਵਿਖੇ ਨੌਕਰੀ ਕੀਤੀ। ਇਹ ਮੁਲਾਜ਼ਮ ਨੇ ਨਗਰ ਨਿਗਮ ਦੇ, ਪਰ ਇਹਨਾਂ ਨੂੰ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪਿਆ। ਮਾਨਸਿਕ ਤੌਰ ਤੇ ਤਰੱਦਦ ਇਹਨਾਂ ਨੂੰ ਝੱਲਣਾ ਪਿਆ, ਕਿਉਂਕਿ ਸਥਾਨਕ ਵਿਧਾਇਕ ਬਲਵੀਰ ਸਿੰਘ ਸਿੱਧੂ ਇਹਨਾਂ ਦੀਆਂ ਜੜ੍ਹਾਂ 'ਚ ਬਹਿ ਗਏ। ਮਸਲਾ ਈਨ ਮਨਾਉਣ ਦਾ ਸੀ। ਉਹ ਕਹਿੰਦੇ ਸੀ ਮੇਰੇ ਮੁਤਾਬਕ ਚੱਲੋ, ਮੇਰੇ ਜਿਹੜੇ ਕਰਿੰਦੇ ਨੇ ਜਾਂ ਜਿਹੜੇ ਮੇਰੇ ਮਾਫੀਆ ਵਿੱਚ ਬੰਦੇ ਸ਼ਾਮਲ ਨੇ ਉਹਨਾਂ ਦੇ ਤੁਸੀਂ ਪੱਖ ਵਿੱਚ ਫੈਸਲੇ ਕਰੋ, ਪਸ਼ੂ ਮਾਫੀਆ ਦੇ ਨਾਲ ਮਿਲ ਕੇ ਚੱਲੋ। ਇੱਥੋਂ ਤੱਕ ਇਹ ਵੀ ਸੱਦਾ ਦਿੱਤਾ ਗਿਆ ਕਿ ਤੁਸੀਂ ਸ- ਲੈਣ ਦੇਣ ਕਰਿਆ ਕਰੋ, ਪਰ ਇਹ ਬਜਿੱਦ ਸੀ ਕਿ ਅਵਾਰਾ ਪਸ਼ੂ ਦੀ ਤਰ੍ਹਾਂ ਜਿਹੜੇ ਮਾਲਕਾਂ ਦੇ ਪਸ਼ੂ ਫਿਰਦੇ ਨੇ ਉਹਨਾਂ ਨੂੰ ਅੰਦਰ ਦੇਵਾਂਗੇ। ਇਸ ਕਾਰਨ ਇਹਨਾਂ ਨੂੰ ਮੁਅੱਤਲ ਵੀ ਕੀਤਾ ਗਿਆ ਤੇ ਐਨ ਜਦੋਂ ਸੇਵਾ ਮੁਕਤੀ ਵੇਲੇ ਇਹਨਾਂ ਨੂੰ ਘਰ ਜਾਣਾ ਸੀ, ਇੱਕ ਚਾਅ ਹੁੰਦਾ ਸੀ ਕਿ ਪੈਨਸ਼ਨ ਵੀ ਮਿਲੇਗੀ, ਮੋਟਾ ਏਰੀਅਰ ਮਿਲੇਗਾ, ਉਸ ਦਿਨ ਇਹਨਾਂ ਨੂੰ ਅ, ਬਰਤਰਫ ਕਰ ਦਿੱਤਾ ਗਿਆ। ਭਾਵੇਂ ਕਿ ਮਾਮਲਾ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ, ਪਰ ਇਹਨਾਂ ਦਾ ਦੁੱਖ ਦਰਦ ਲੋਕਾਂ ਨੂੰ ਦੱਸਣਾ ਜ਼ਰੂਰੀ ਆ, ਜਿਸ ਕਾਰਨ ਗੱਲ ਕਰਦੇ ਹਾਂ। ਨਾਂ ਇਹਨਾਂ ਦਾ ਹੈ ਕੇਸਰ ਸਿੰਘ। ਕੇਸਰ ਸਿੰਘ ਜੀ, ਸਵਾਗਤ ਆ ਤੁਹਾਡਾ Daily Rabta tv ਤੇ।
ਸਤਿ ਸ਼੍ਰੀ ਅਕਾਲ ਜੀ ਸਰ।
ਕੀ ਕਹਿਣਾ ਚਾਹੋਗੇ ਜਿਹੜਾ ਤੁਹਾਨੂੰ ਮਾਨਸਿਕ ਤੌਰ ਤੇ ਪੀੜਤ ਕੀਤਾ ਗਿਆ? ਕੌਣ ਤੁਹਾਡਾ ਮਤਲਬ ਤੁਹਾਨੂੰ ਟਾਰਗੇਟ ਕਿਹਨੇ ਕੀਤਾ ਤੇ ਕਿਹਨੂੰ ਦੋਸ਼ੀ ਮੰਨਦੇ ਹੋ ਤੁਹਾਡੀ ਜ਼ਿੰਦਗੀ ਖਰਾਬ ਕਰਨ ਦਾ?
ਮੈਂ ਮੇਰੇ ਜਿਹੜੇ ਨਗਰ ਨਿਗਮ ਦੇ ਕਮਿਸ਼ਨਰ, ਤਿੰਨ ਕਮਿਸ਼ਨਰ ਨੇ, ਡਾਇਰੈਕਟਰ ਲੋਕਲ ਬਾਡੀ ਨਵਜੋਤ ਸਿੰਘ ਸਿੱਧੂ, ਬਲਵੀਰ ਸਿੰਘ ਸਿੱਧੂ ਤੇ ਇਹਨਾਂ ਦਾ ਭਰਾ ਅਮਰਜੀਤ ਸਿੰਘ ਜੀਤੀ ਸਿੱਧੂ, ਇਹਨਾਂ ਨੇ ਸਾਰਿਆਂ ਨੇ ਸਾਜ਼ਿਸ਼ ਦੇ ਤਹਿਤ ਸਾਜ਼ਿਸ਼ ਦੇ ਤਹਿਤ ਜਿਹੜੇ ਅਫਸਰਾਂ ਨੇ ਸਾਰਿਆਂ ਨੇ ਇਹਨਾਂ ਦਾ ਸਾਥ ਦਿੱਤਾ ਤੇ ਗੈਰ ਕਾਨੂੰਨੀ, ਗੈਰ ਸੰਵਿਧਾਨਕ ਜਿਹੜੀ ਕਾਰਵਾਈ ਚਲਾਈ ਮੇਰੇ ਖਿਲਾਫ।
ਹੂੰ
ਉਹ ਇਸ ਕਰਕੇ ਵੀ ਮੇਰੀ ਡਿਊਟੀ ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਅ, ਨਗਰ ਨਿਗਮ ਵੱਲੋਂ ਅਵਾਰਾ ਪਸ਼ੂ ਜਿਹੜੇ ਸ਼ਹਿਰ ਦੇ ਵਿੱਚ ਘੁੰਮਦੇ ਨੇ ਉਹਨਾਂ ਨੂੰ ਫੜਨ ਤੇ ਲਗਾਈ ਗਈ ਸੀ ਤੇ ਮੈਂ ਜਿਹੜੀ ਹੈ ਬੜੀ ਇਮਾਨਦਾਰੀ ਨਾਲ ਡਿਊਟੀ ਕੀਤੀ। ਮਤਲਬ ਛੇ ਮਹੀਨੇ ਦੀ ਜਿਹੜੀ ਹੈ ਜਦੋਜਹਿਦ ਦੇ ਕਰਕੇ ਅ, ਦੋ ਸੌ ਇਕਵੰਜਾ ਪਸ਼ੂ ਫੜੇ ਤੇ ਚਾਰ ਲੱਖ ਸੱਤ ਹਜ਼ਾਰ ਸੱਤ ਸੌ ਰੁਪਏ ਜਿਹੜਾ ਜੁਰਮਾਨਾ ਵਸੂਲਿਆ ਇਹਨਾਂ ਕੋਲੋਂ, ਤੇ ਜਿਹੜੀ ਕਿ ਪਿਛਲੇ ਪੂਰੇ ਸਾਲ ਦੇ ਮੁਕਾ ਇੱਕ ਸਾਲ ਦੇ ਵਿੱਚ ਜਿਹੜੇ ਦੂਜੇ ਮੁਲਾਜ਼ਮ ਵੱਲੋਂ ਕੀਤੀ ਗਈ ਸੀ ਉਹ ਇੱਕ ਲੱਖ ਇਕਤਾਲੀ ਹਜ਼ਾਰ ਸੀ।
ਤੇ ਕੇਸਰ ਸਿੰਘ ਜੀ, ਇਹ ਘਟਨਾਵਾਂ ਤਾਂ ਆਪਾਂ ਬਾਅਦ 'ਚ ਗੱਲ ਕਰਾਂਗੇ।
ਹਾਂਜੀ।
ਪਹਿਲਾਂ ਇਹ ਦੱਸੋ ਤੁਹਾਨੂੰ ਸਸਪੈਂਡ ਕਿਉਂ ਕੀਤਾ ਗਿਆ? ਸਸਪੈਂਡ ਕਰਨ ਪਿੱਛੇ ਕੀ ਆਧਾਰ ਬਣਾਇਆ ਗਿਆ?
ਸਸਪੈਂਡ ਕਰਨ ਦਾ ਆਧਾਰ ਬਣਾਇਆ ਗਿਆ ਵੀ ਅ, ਜਦੋਂ ਅਸੀਂ ਦੋ ਛੇ ਸਤਾਰਾਂ ਨੂੰ ਕੁੰਬੜਾ ਪਿੰਡ ਦੇ ਵਿੱਚ, ਸੈਕਟਰ ਅਠਾਹਠ ਦੇ ਵਿੱਚ ਪੈਂਦਾ, ਉੱਥੋਂ ਅਸੀਂ ਅ, ਪਸ਼ੂ ਨੂੰ ਫੜਨ ਗਏ। ਸਾਨੂੰ ਪਤਾ ਲੱਗਾ ਸੀ ਵੀ ਹੁਣ ਇਹ ਦਿਨ 'ਚ ਸਖਤੀ ਹੋਣ ਕਰਕੇ ਰਾਤ ਨੂੰ ਛੱਡਦੇ ਸੀ, ਸ਼- ਅ, ਸ਼ਾਮ ਦੇ ਕਰੀਬ ਅੱਠ ਨੌ ਵਜੇ ਗਏ ਸੀ ਤਾਂ ਉੱਥੇ ਪਸ਼ੂ ਮਾਲਕਾਂ ਨੇ ਰਲ ਕੇ ਸਾਡੇ ਤੇ ਹਮਲਾ ਕਰਤਾ, ਪਸ਼ੂ ਖੋਹ ਲਏ ਤੇ ਸਾਡੀ ਮੇਰੀ ਆਪਣੀ ਗੱਡੀ, ਸਰਕਾਰੀ ਗੱਡੀ ਨੂੰ ਜਿਹੜੀ ਹੈ ਭੰਨਤੋੜ ਕੀਤੀ। ਅਸੀਂ ਉੱਥੋਂ ਮਤਲਬ ਆਪਣੀ ਜਾਨ ਬਚਾ ਕੇ ਕਹਿ ਲਓ ਭੱਜ ਕੇ ਅ, ਦਫ਼ਤਰ ਦੇ ਵਿੱਚ ਆ ਗਏ। ਦਫ਼ਤਰ ਦੇ ਵਿੱਚ ਆ ਕੇ ਉਹ ਜਿਹੜੀ ਉਹ ਜਦੋਂ ਅਸੀਂ ਆ ਗਏ ਤਾਂ ਉਹ ਵੀ ਪਿੱਛੇ ਸਾਡੇ ਅ, ਡੰਡਿਆਂ ਨਾਲ ਜੋ ਵੀ ਕਿਸੇ ਦੇ ਹੱਥ ਸੀਗਾ ਉਹ ਸਾਡੇ ਉਹਨਾਂ ਨੇ ਸਾਡੇ ਉੱਤੇ ਹਮਲਾ ਕਰਤਾ।
ਹੂੰ
ਅਸੀਂ ਗੇਟ ਦੇ ਅੰਦਰ ਵੜ ਗਏ ਤੇ ਉਹਨਾਂ ਨੇ ਕਾਫੀ ਉੱਥੇ ਹੱਲਾ ਗੋਲਾ ਕੀਤਾ, ਲਲਕਾਰੇ ਮਾਰੇ ਤੇ ਉਹ ਜਿਹੜੀ ਸੀਸੀਟੀਵੀ ਜਿਹੜੀ ਕੈਮਰਿਆਂ ਦੇ ਵਿੱਚ ਉਹਨਾਂ ਦੀ ਜਿਹੜੀ ਉਹ ਕਰਤੂਤ ਕੈਦ ਹੋ ਗਈ।
ਫੁਟੇਜ ਕਹਿੰਦਾ ਜਿਹਨੂੰ?
ਫੋਟੋ, ਹਾਂਜੀ।
ਓਕੇ।
ਤੇ ਅੱਗੇ ਤਿੰਨ ਚਾਰ ਨੂੰ ਛੁੱਟੀ ਸੀ ਕਿ ਪੰਜ ਤਰੀਕ ਨੂੰ ਥਾਣੇ ਦੇ ਵਿੱਚ ਜਿਹੜੀ ਹੈ ਦਫ਼ਤਰ ਵੱਲੋਂ ਚਿੱਠੀ ਭੇਜੀ ਗਈ ਕਾਰਵਾਈ ਵਾਸਤੇ। ਉਲਟਾ ਉਹਨਾਂ ਨੇ ਪਸ਼ੂ ਮਾਫੀਆ ਦੇ ਬੰਦਿਆਂ ਨੇ ਪ੍ਰੈਸ ਕਾਨਫਰੰਸ ਕਰਕੇ ਮਤਲਬ ਮੇਰੇ ਤੇ ਇਲਜ਼ਾਮ ਲਾਇਆ ਵੀ ਸਾਡੇ ਵਾਰਡਾਂ ਦੇ ਵਿੱਚੋਂ ਪਸ਼ੂ ਚੋਰੀ ਕਰਨ ਲੱਗਾ ਸੀ ਇੱਕ ਬੰਦਾ, ਉਹਨਾਂ ਨੇ ਆਪਣਾ ਜ਼ਖਮੀ ਕਰਕੇ ਹਸਪਤਾਲ ਵਿੱਚ ਵੀ ਪਾ ਦਿੱਤਾ, ਮਤਲਬ ਆਪਣੇ ਆਪ ਨੂੰ ਬਚਾਉਣ।
ਅੱਛਾ, ਜਾਲਸਾਜ਼ੀ ਕੀਤੀ ਪੂਰੀ?
ਹਾਂ, ਜਾਲਸਾਜ਼ੀ ਕੀਤੀ ਗਈ।
ਓਕੇ।
ਉਹ ਇਹਨਾਂ ਦੇ ਪਿੱਛੇ ਇਹ ਆਪ ਨਹੀਂ ਕਰਦੇ, ਇਹਨਾਂ ਦੇ ਪਿੱਛੇ ਜਿਹੜੇ ਇਹ ਰਾਜਨੀਤਿਕ ਲੋਕ ਨੇ ਜਿਹੜੇ ਇਹਨਾਂ ਨੂੰ ਸਿਖਾਉਂਦੇ ਨੇ ਵੀ ਤੁਸੀਂ ਇੰਝ ਕਰੋ ਫਸਾਉਣ ਵਾਸਤੇ।
ਹੂੰ ਹੂੰ ਹੂੰ
ਤੇ ਜਿਹੜੇ ਗਲਤ ਕੰਮਾਂ ਨੂੰ ਕਹਿੰਦੇ ਨੇ, ਅਸੀਂ ਉਹਨਾਂ ਦਾ ਮੈਂ ਉਹਨਾਂ ਦਾ ਕਿਸੇ ਦਾ ਗਲਤ ਕੰਮ ਕਦੇ ਨਹੀਂ ਕਰਦਾ ਸੀਗਾ, ਨਾ ਮੈਂ ਉਹਨਾਂ ਦਾ ਕਹਿਣਾ ਮੰਨਦਾ ਸੀਗਾ। ਉਸ ਤੋਂ ਬਾਅਦ ਦੇ ਵਿੱਚ ਜਦੋਂ ਜਿਸ ਦਿਨ ਥਾਣੇ ਚਿੱਠੀ ਭੇਜੀ ਗਈ, ਉਸੇ ਦਿਨ ਮੈਨੂੰ ਬਲਵੀਰ ਸਿੰਘ ਸਿੱਧੂ ਦਾ, ਉਦੋਂ ਐਮ ਐਲ ਏ ਸੀ ਇਹ, ਉਹਨਾਂ ਦਾ ਫੋਨ ਆਉਂਦਾ ਤੇ ਮੈਨੂੰ ਫੋਨ ਕਰਕੇ ਇਹਨਾਂ ਨੇ ਕਿਹਾ ਵੀ ਜਿਹੜੇ ਇਹ ਜਿਹੜੇ ਪਸ਼ੂਆਂ ਵਾਲੇ ਨਾਲ ਜੋ ਵੀ ਤੂੰ ਪਹਿਲਾਂ ਸ਼ਿਕਾਇਤਾਂ ਵਗੈਰਾ ਜਾਂ ਫੋਨ ਦੇ ਜੋ ਵੀ ਹੈ ਇਹਨਾਂ ਨਾਲ, ਉਹ ਸ਼ਿਕਾਇਤਾਂ ਆਪਣੀਆਂ ਕੰਪਲੇਂਟਾਂ ਵਾਪਸ।
ਤੇ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ ਇਹ?
ਦੋ ਹਜ਼ਾਰ ਸਤਾਰਾਂ ਦੀ ਗੱਲ ਹੈ ਵੀ ਇਹ ਜਿਹੜੀਆਂ ਸ਼ਿਕਾਇਤਾਂ ਵਾਪਸ ਲੈ ਲੈ ਤੇ ਜਿਹੜਾ ਹੈਗਾ ਇਹਨਾਂ ਨਾਲ ਲੈਣ ਦੇਣ ਵੀ ਕਰ ਲੈ ਜੋ ਵੀ ਹੈ।
ਅੱਛਾ ਜੀ।
ਮੈਂ ਇਹਨਾਂ ਨੂੰ ਬੜਾ ਸਮਝਾਇਆ ਵੀ ਸ਼ਹਿਰ ਦੇ ਵਿੱਚ ਬਹੁਤ ਸਮੱਸਿਆ ਹੈ, ਲੋਕ ਸ਼ਿਕਾਇਤਾਂ ਕਰਦੇ ਨੇ, ਸੀਵਰੇਜ ਬੰਦ ਹੋ ਜਾਂਦਾ ਪਿੰਡਾਂ ਦੇ ਵਿੱਚ ਤੇ ਐਕਸੀਡੈਂਟ ਹੁੰਦੇ ਆ, ਪਰ ਇਹਨਾਂ ਨੇ ਮੇਰੀ ਇੱਕ ਵੀ ਗੱਲ ਨਹੀਂ ਮੰਨੀ ਹੈਗੀ। ਮੈਂ ਇਹਨਾਂ ਨੂੰ ਬਸ ਸਮਝਾਇਆ, ਠੀਕ ਹੈ ਨਾ। ਅਖੀਰ ਨੂੰ ਸਾਡੀ ਗੱਲ ਟੁੱਟਦੀ ਹੈ, ਮੈਂ ਇਹਨਾਂ ਦੀ ਗੱਲ ਮੰਨਣ ਤੋਂ ਸਾਫ਼ ਇਨਕਾਰ ਕਰ ਦਿੱਤਾ ਵੀ ਮੈਂ ਆਪਣੀ ਡਿਊਟੀ ਕਰਨੀ ਹੈ, ਮੈਂ ਜੇ ਡਿਊਟੀ ਮੇਰੀ ਜੋ ਲੱਗੀ ਮੈਂ ਪਸ਼ੂ ਨੂੰ ਫੜਨਾ ਜੋ ਮਰਜ਼ੀ ਹੋਵੇ।
ਹੂੰ
ਫਿਰ ਇਹਨਾਂ ਨੇ ਅੰਦਰ ਖਾਤੇ ਮੇਰੇ ਨਾਲ ਰੰਜਿਸ਼ ਰੱਖੀ। ਨੌ ਨੌ ਸਤਾਰਾਂ ਨੂੰ ਇਹਨਾਂ ਨੇ ਮੇਰੇ ਖਿਲਾਫ ਨੋਟ ਲਿਖਿਆ ਨਵਜੋਤ ਸਿੰਘ ਸਿੱਧੂ ਨੂੰ ਵੀ ਇਹ ਬੰਦੇ ਦੇ ਜਿਹੜਾ ਲੋਕਾਂ ਪ੍ਰਤੀ ਬਿਹੇਵੀਅਰ ਠੀਕ ਨਹੀਂ ਹੈਗਾ, ਇਹਨੂੰ ਦੂਰ ਦੁਰਾਡੇ ਕਿਤੇ ਇਹਨੂੰ ਬਦਲਿਆ ਜਾਵੇ, ਕਿਉਂਕਿ ਮੈਂ ਨਗਰ ਨਿਗਮ ਦਾ ਮੁਲਾਜ਼ਮ ਸੀ, ਮੇਰੀ ਬਦਲੀ ਨਹੀਂ ਸੀ ਹੋ ਸਕਦੀ।
ਹੂੰ ਓਕੇ।
ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹਦੀ ਬਦਲੀ ਹੋਣੀ ਨਹੀਂ, ਤਾਂ ਫਿਰ ਇਹਨਾਂ ਨੇ ਇੱਕ ਸਾਜ਼ਿਸ਼ ਰਚੀ। ਇਕਹੱਤਰ ਸੈਕਟਰ ਦੇ ਵਿੱਚ ਮੈਨੂੰ ਸਾਜ਼ਿਸ਼ ਦੇ ਤਹਿਤ ਬੁਲਾਇਆ, ਪਸ਼ੂ ਮਾਫੀਆ ਦੇ ਨਾਲ ਸਾਰਾ ਰਲ ਕੇ। ਇਹਨਾਂ ਨੇ ਪਹਿਲੇ ਹੀ ਪਲਾਨਿੰਗ ਸੀ, ਉਹ ਮੈਨੂੰ ਉਸ ਟਾਈਮ ਪਤਾ ਨਹੀਂ, ਬਾਅਦ 'ਚ ਪਤਾ ਲੱਗਿਆ। ਇਹਨਾਂ ਨੇ ਉੱਥੇ ਇੱਕ ਖਾਲੀ ਜਗ੍ਹਾ ਪਈ ਸੀ ਉੱਥੇ ਮਟੌਰ ਪਿੰਡ ਦੇ ਨਾਲ, ਉੱਥੇ ਡੰਗਰ ਬੰਨੇ ਸੀ ਉਹ ਪਿੰਡ ਵਾਲਿਆਂ ਨੇ, ਤੇ ਉੱਥੋਂ ਉਹਨਾਂ ਨੂੰ ਖੋਲ੍ਹ ਕੇ ਲਿਜਾਣ ਨੂੰ ਕਿਹਾ ਵੀ ਇੱਥੋਂ ਇਹਨਾਂ ਨੂੰ ਮਤਲਬ ਗਊਸ਼ਾਲਾ 'ਚ ਲੈ ਜਾਓ। ਤੇ ਉੱਥੇ ਸਾਡੇ ਅਫਸਰ ਵੀ ਮੌਜੂਦ ਸੀ, ਬੀ ਡੀ ਸਿੰਗਲਾ ਜਿਹੜੇ ਐਸ ਸੀ ਸੀਗੇ, ਹੋਰ ਐਸ ਡੀ ਓ ਜੇਈ ਵਗੈਰਾ, ਤੇ ਸੌ ਦੇ ਕਰੀਬ ਹੋਰ ਲੋਕ ਉੱਥੇ ਇਕੱਠੇ ਹੋਏ ਸੀ ਐਮ ਐਲ ਏ ਦੇ ਪਹੁੰਚਣ ਕਰਕੇ।
ਅੱਛਾ। ਹੂੰ
ਤੇ ਉਹ ਪਸ਼ੂ ਵਾਲੇ ਆਏ ਇੱਕ ਪਾਸਿਓਂ, ਉਹ ਉਹਨਾਂ ਨੇ ਡੰਗਰ ਜਿਹੜੇ ਸੀਗੇ ਉਹ ਅਸੀਂ ਤਿੰਨ ਕੁ ਡੰਗਰ, ਤਿੰਨ ਚਾਰ ਡੰਗਰ ਮੈਂ ਉੱਥੋਂ ਉਹ ਖੁਲਵਾ ਕੇ ਐਂਗਲਾਂ ਨਾਲ ਬੰਨ੍ਹ ਲਏ ਸੀ ਉੱਥੋਂ ਲੈ।
ਤੇ ਜਿਹੜੀ ਸਸਪੈਂਸ਼ਨ ਕੀਤੀ ਤੁਹਾਡੀ, ਸਸਪੈਂਡ ਕੀਤਾ, ਉਹ ਤੋਂ ਬਾਅਦ ਕੀਤਾ, ਮਤਲਬ ਉਹਦੀ ਕਹਾਣੀ ਕੀ ਬਣਾਈ ਗਈ?
ਉਸ ਤੋਂ ਬਾਅਦ ਕੀਤਾ ਉਹਦੀ ਕਹਾਣੀ ਇਹ ਬਣਾਈ ਗਈ, ਜਦੋਂ ਇਹ ਚੀਜ਼ ਹੋਈ, ਘਟਨਾ ਵਾਪਰੀ, ਉਹਨਾਂ ਨੇ ਪੂਰਾ ਮੇਰੇ ਖਿਲਾਫ ਭੜਾਸ ਕੱਢੀ।
ਜਾਣੀ ਡੰਗਰਾਂ ਵਾਲੀ ਸਟੋਰੀ ਸੀ ਕਿ ਜਾਲਸਾਜ਼ੀ ਨਾਲ ਤੁਹਾਨੂੰ ਬੁਲਾ ਲਿਆ ਗਿਆ, ਅਸਲ 'ਚ ਤੁਹਾਨੂੰ ਫਸਾਉਣ ਦੀ ਚਾਲ ਸੀ ਜਾਂ ਕੁੱਟਣ ਦੀ ਚਾਲ ਸੀ?
ਨਹੀਂ, ਫਸਾਉਣ ਦੀ ਚਾਲ ਸੀ ਜੀ।
ਅੱਛਾ ਜੀ, ਕਿਸ ਤਰ੍ਹਾਂ ਫਸਾਉਣਾ ਸੀ?
ਫਸਾਉਣ ਫਸਾਉਣ ਦੀ ਚਾਲ ਇਹ ਸੀ ਵੀ ਤੂੰ ਡਿਊਟੀ ਜਿਹੜੀ ਹੈ ਨਾ ਕੁਤਾਹੀ ਕਰਦਾ, ਤੂੰ ਸਹੀ ਡਿਊਟੀ ਨਹੀਂ ਕਰਦਾ, ਜਾਂ ਉਹ ਕਿਸੇ ਤਰੀਕੇ ਨਾਲ ਮੈਨੂੰ ਟਾਰਗੇਟ ਕਰਨਾ ਸੀ ਉਹਨੇ, ਤੇ ਮੈਨੂੰ ਕਾਫੀ ਗਾਲੀ ਗਲੋਚ ਵੀ ਕੀਤਾ।
ਅੱਛਾ ਜੀ। ਤੇ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਟਾਰਗੇਟ ਕਰ ਰਹੇ ਨੇ?
ਉਹ ਜਦੋਂ ਜਦੋਂ ਮੇਰਾ ਕਸੂਰ ਕੋਈ ਨਹੀਂ ਸੀਗਾ, ਜਦੋਂ ਉਹਨੇ ਗਾਲਾਂ ਕੱਢੀਆਂ, ਪਿਛਲੀ ਤਾਂ ਸੰਜ ਪਤਾ ਸੀ ਨਾ ਮੈਨੂੰ ਵੀ ਇਹਨੇ ਮੈਨੂੰ ਫੋਨ ਕਰਕੇ ਕਿਹਾ ਸੀਗਾ ਵੀ ਪੈਸੇ ਲੈ ਲੈ ਕਰ, ਇਹਨਾਂ ਸਮਝੌਤਾ ਕਰ ਲਾ, ਮੈਂ ਮਨਾ ਕਰਤਾ ਸੀਗਾ।
ਹੂੰ ਹੂੰ। ਹੋ ਸਕਦਾ ਫੋਨ ਕਰਕੇ ਕਹਿੰਦਾ ਹੋਵੇ ਪੈਸੇ ਲੈ ਲਾ, ਉਹ ਵੀ ਕੋਈ ਰਿਕਾਰਡਿੰਗ ਚੱਲਦੀ ਹੋਵੇ, ਉਹ ਵੀ ਤੁਹਾਨੂੰ ਟਰੈਪ ਲਾਉਣ ਦਾ, ਤੁਹਾਨੂੰ ਫਸਾਉਣ ਦਾ ਕੋਈ ਹੋ ਸਕਦਾ ਗੱਲਬਾਤ ਹੋਵੇ।
ਨਹੀਂ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ। ਮੈਂ ਉਹਨਾਂ ਨੂੰ ਮਨਾ ਕਰਤਾ ਵੀ ਮੈਂ ਨਹੀਂ ਇਹ ਕੰਮ ਕਰਨਾ ਹੈਗਾ, ਮੈਂ ਤਾਂ ਆਪਣੀ ਡਿਊਟੀ ਕਰਨੀ ਹੈ, ਮੈਂ ਆਪਣੇ ਅਫਸਰਾਂ ਨੂੰ ਜਵਾਬਦੇਹ ਹਾਂ।
ਓਕੇ। ਹੂੰ। ਅੱਛਾ ਜੀ।
ਮੈਂ ਮੇਰੇ ਅੱਗੇ ਉੱਪਰ ਮੇਅਰ ਬੈਠਾ, ਮੇਰੇ ਉੱਪਰ ਕਮਿਸ਼ਨਰ ਬੈਠਾ, ਮੇਰੇ ਉੱਪਰ ਅਫਸਰ ਬੈਠੇ, ਮੈਂ ਉਹਨਾਂ ਨੂੰ ਜਵਾਬਦੇਹ ਹਾਂ, ਠੀਕ ਹੈ ਨਾ।
ਹੂੰ।
ਕੋਈ ਮੈਨੂੰ ਪਬਲਿਕ ਮੈਨ ਪੁੱਛੇਗਾ ਜਾਂ ਮੈਨੂੰ ਅਫਸਰ ਪੁੱਛੇਗਾ ਵੀ ਤੂੰ ਕੁਛ ਜਿਹੜੀ ਤੇਰੀ ਡਿਊਟੀ ਨਹੀਂ ਕਰਦਾ ਹੈਗਾ, ਤੇ ਮੈਂ ਕੀ ਜਵਾਬ ਦੇਵਾਂਗਾ? ਇਹਨਾਂ ਨਾਲ ਮੇਰੀ ਕਾਫੀ ਗੱਲ ਹੋਈ, ਮਤਲਬ ਇਹਨਾਂ ਨੇ ਜਿਹੜੀ ਇਹ ਮੇਰੀ ਕੋਈ ਗੱਲ ਨਹੀਂ ਮੰਨੀ ਤੇ ਮੈਂ ਇਹਨਾਂ ਨੂੰ ਮਨਾ ਕਰਤਾ ਸੀਗਾ।
ਹੂੰ। ਅੱਛਾ ਜੀ। ਹੂੰ।
ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਤੁਹਾਨੂੰ ਦੱਸਿਆ ਮੈਂ ਵੀ ਨੌ ਨੌ ਸਤਾਰਾਂ ਨੂੰ ਇਹਨਾਂ ਨੇ ਨੋਟ ਭੇਜਿਆ, ਜਦੋਂ ਨਾ ਗੱਲ ਬਣੀ ਫਿਰ ਗਿਆਰਾਂ ਸਤਾਰਾਂ ਨੂੰ ਇਕਹੱਤਰ ਸੈਕਟਰ ਵਾਲੀ ਇਹਨਾਂ ਨੇ ਸਾਜ਼ਿਸ਼ ਬਣਾਈ।
ਹੂੰ।
ਤੇ ਜਦੋਂ ਉਹਨੇ ਮੇਰੀ ਇਕਹੱਤਰ ਸੈਕਟਰ ਦੇ ਵਿੱਚ ਇਨਸਲਟ ਕੀਤੀ, ਲੋਕਾਂ ਸਾਹਮਣੇ ਮੈਨੂੰ ਗਾਲੀ ਗਲੋਚ ਕੀਤਾ, ਤਾਂ ਮੈਂ ਇਹਨਾਂ ਦੀ ਕੰਪਲੇਂਟ ਕੀਤੀ ਮੇਅਰ ਮੇਅਰ ਨੂੰ, ਸਪੀਕਰ ਸਾਹਿਬ ਨੂੰ ਤੇ ਐਸਐਸਪੀ ਨੂੰ ਵੀ ਇਹਨਾਂ ਦੇ ਇਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਵੇ। ਮੇਰੇ ਨਾਲ ਇਹਨਾਂ ਨੇ ਆਹ ਗਲਤ ਬਿਹੇਵੀਅਰ ਜੋ ਵੀ ਕੀਤਾ ਸਾਰਾ ਮੈਂ ਉਹ ਡਿਟੇਲ 'ਚ ਐਪਲੀਕੇਸ਼ਨ ਦਿੱਤੀ।
ਅੱਛਾ ਜੀ।
ਉਸ ਜਦੋਂ ਇਹਨਾਂ ਨੂੰ ਮੇਰੀ ਇਹ ਕੰਪਲੇਂਟ ਦੇਣ ਬਾਰੇ ਪਤਾ ਲੱਗਿਆ ਤਾਂ ਇਹਨਾਂ ਨੂੰ ਭੱਜ ਨੱਸ ਪੈ ਗਈ।
ਹੂੰ।
ਇਹਨਾਂ ਨੇ ਝੂਠੀਆਂ ਦਰਖਾਸਤਾਂ ਇੱਧਰੋਂ ਉੱਧਰੋਂ ਲੋਕਾਂ ਕੋਲੋਂ ਤਿਆਰ ਕਰਵਾਈਆਂ, ਦੋ ਐਫੀਡੇਵਿਟ ਲੈ ਲਏ, ਜਦ ਕਿ ਉਹ ਜਿਨ੍ਹਾਂ ਤੋਂ ਐਫੀਡੇਵਿਟ ਲਏ ਸੀਗੇ ਉਹਨਾਂ ਕੋਲ ਪਸ਼ੂ ਨਹੀਂ ਸੀ ਰੱਖੇ ਹੋਏ।
ਹੂੰ। ਓਕੇ। ਤੇ ਐਫੀਡੇਵਿਟ ਕੀ ਲਏ ਸੀਗੇ, ਉਹ ਚ ਕੀ ਅਹ, ਲਿਖਿਆ ਹੋਇਆ ਸੀ?
ਉਹਦੇ ਵਿੱਚ ਇਹ ਐਲੀਗੇਸ਼ਨ ਲਾਇਆ ਸੀ ਵੀ ਇਹ ਕਾਫੀ ਸਮਾਂ ਪਹਿਲਾਂ ਇਹ ਸਾਤੋਂ ਪੱਚੀ ਸੌ ਰੁਪਇਆ ਮਹੀਨਾ ਲੈਂਦਾ ਸੀ, ਫਿਰ ਇਹ ਪੰਤਾਲੀ ਸੌ ਲੈਣ ਲੱਗ ਗਿਆ, ਸਾਤੋਂ ਦੁੱਧ ਵੀ ਲੈਂਦਾ ਸੀ।
ਇੱਕ ਪਸ਼ੂ ਦਾ ਕਿ ਸਾਰੇ ਪਸ਼ੂ ਦਾ?
ਇਸ ਤਰ੍ਹਾਂ ਦਾ ਲਿਖਿਆ ਹੋਇਆ ਸੀ।
ਦੋਸ਼ ਲਾਏ ਸੀ, ਅੱਛਾ।
ਹਾਂ, ਦੋਸ਼ ਲਾਇਆ। ਜਦੋਂ ਮੈਂ ਲੈਂਦਾ ਨਹੀਂ ਸੀ, ਨਾ ਉਹਨਾਂ ਕੋਲ ਪਸ਼ੂ ਰੱਖੇ ਸੀ, ਨਾ ਮੈਂ ਉਹਨੂੰ ਜਾਣਦਾ ਸੀਗਾ।
ਹੂੰ।
ਉਹ ਤਾਂ ਇਹਨਾਂ ਨੇ ਇੱਕ ਕਹਾਣੀ ਸਟੋਰੀ ਬਣਾ ਲਈ ਇੱਕ, ਠੀਕ ਹੈ ਨਾ ਜੀ। ਉਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਰਵੇ ਹੋਇਆ, ਉਹਨਾਂ ਦੇ ਜਦੋਂ ਸਰਵੇ ਡੰਗਰਾਂ ਦਾ ਹੋਇਆ ਪਿੰਡਾਂ ਦੇ ਵਿੱਚ ਵੀ ਕਿਹਦੇ ਕਿਹਦੇ ਕੋਲ ਕਿੰਨੇ ਪਸ਼ੂ ਰੱਖੇ ਹੋਏ ਨੇ, ਤੇ ਉਹਨਾਂ ਨੂੰ ਬਾਹਰ ਕੱਢਣਾ ਸੀਗਾ ਪਿੰਡਾਂ ਦੇ ਵਿੱਚੋਂ, ਡੈਰੀਆਂ ਦੇਣੀਆਂ ਸੀਗੀਆਂ, ਪਲਾਟ ਦੇਣੇ ਸੀਗੇ, ਉਹ ਉਹਨਾਂ ਬੰਦਿਆਂ ਦੇ ਨਾਂ ਨਹੀਂ ਸੀਗੇ। ਉਹ ਲਿਸਟ ਮੇਰੇ ਕੋਲ ਹੈ ਜਿਹੜੀ ਉਹ ਬੰਦਿਆਂ ਦੀ ਪਿੰਡਾਂ ਦੇ ਵਿੱਚ ਸੀਗੀ। ਤੇ ਇਸ ਤਰ੍ਹਾਂ ਹੀ ਚੱਲਦਾ ਰਿਹਾ। ਜਿਹੜੀ ਜਦੋਂ ਵੀ ਮੈਂ ਉਸ ਤੋਂ ਬਾਅਦ ਮੈਨੂੰ ਇਹਨਾਂ ਨੇ ਫਿਰ ਸਸਪੈਂਡ ਕਰ ਦਿੱਤਾ। ਸਾਰੀਆਂ ਐਪਲੀਕੇਸ਼ਨ ਲੈ ਕੇ ਨਵਜੋਤ ਸਿੰਘ ਸਿੱਧੂ ਕੋਲ ਇਹਨਾਂ ਨੇ ਜਾ ਕੇ ਮੇ ਮੇਰੀ ਕੰਪਲੇਂਟ ਤੋਂ ਲਗਭਗ ਅੱਠ ਸੱਤ ਅੱਠ ਦਿਨ ਬਾਅਦ ਨਵਜੋਤ ਸਿੰਘ ਸਿੱਧੂ ਕੋਲ ਚਲੇ ਗਏ ਸਿੱਧਾ ਇਹ।
ਓਕੇ।
ਜਦੋਂ ਕਿ ਇੱਥੇ ਮੇਰੇ ਕਮਿਸ਼ਨਰ ਬੈਠੇ ਸੀਗੇ, ਜੇ ਮੇਰੀ ਕੋਈ ਮਤਲਬ ਮੰਨ ਲਓ ਮੇਰੀ ਕੋਈ ਗਲਤੀ ਵੀ ਸੀ ਤਾਂ ਕਮਿਸ਼ਨਰ ਨੂੰ ਸ਼ਿਕਾਇਤ ਕਰਦੇ, ਠੀਕ ਹੈ ਨਾ।
ਹੂੰ।
ਉਸ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਮੈਨੂੰ ਡਾਇਰੈਕਟਰ ਲੋਕਲ ਨਵਜੋਤ ਸਿੱਧੂ ਰਾਹੀਂ ਡਾਇਰੈਕਟਰ ਲੋਕਲ ਬਾਡੀ ਤੋਂ, ਜਿਹੜੀ ਮੇਰੀ ਸਸਪੈਂਸ਼ਨ ਦੀ ਸਮਰੱਥ ਅਥਾਰਟੀ ਹੈ ਹੀ ਨਹੀਂ, ਉਹਨਾਂ ਕੋਲੋਂ ਸਸਪੈਂਡ ਕਰਾਇਆ।
ਹੂੰ।
ਕਮਿਸ਼ਨਰ ਨੂੰ ਮਤਲਬ ਹੁਕਮ ਕਰਵਾਤੇ ਵੀ ਇਹਨੂੰ ਸਸਪੈਂਡ ਕਰਕੇ ਰੂਲ ਅੱਠ ਦੇ ਤਹਿਤ ਚਾਰਜ ਸ਼ੀਟ ਜਾਰੀ ਕੀਤੀ ਜਾਵੇ। ਹੋ ਗਿਆ ਜੀ। ਉਸ ਤੋਂ ਬਾਅਦ ਖਾਨਾ ਪੂਰਤੀ ਵਾਸਤੇ ਲੈਟਰ ਪੱਤਰ ਜਵਾਬ ਦਾ ਲਈ ਫਲਾਣਾ ਢਿਮਕਾਣਾ, ਮੈਂ ਉਹਨਾਂ ਦਾ ਜਵਾਬ ਦੇ ਮੈਂ ਤਿੰਨ ਸਾਲ ਰਿਹਾ ਜੀ ਸਸਪੈਂਡ।
ਤੇ ਸਸਪੈਂਡ ਕਿੰਨਾ ਚਿਰ ਰਹੇ ਤੁਸੀਂ? ਕੋਈ ਪਹਿਲਾਂ ਮੁਲਾਜ਼ਮ ਰਿਹਾ ਕੋਈ ਐਵੇਂ ਦਾ ਤੁਹਾਡੇ ਨਗਰ ਦੇ ਵਿੱਚ ਜਿਹੜਾ ਤਿੰਨ ਸਾਲ ਸਸਪੈਂਡ ਰਿਹਾ ਹੋਵੇ?
ਮਤਲਬ ਮਤਲਬ ਨਹੀਂ, ਕੋਈ ਵੀ ਨਹੀਂ। ਮੇਰੇ ਹਾਂਜੀ, ਰੂਲ ਕਹਿੰਦੇ ਵੀ ਤੁਸੀਂ ਕਿਸੇ ਨੂੰ ਸਸਪੈਂਡ ਕਰ ਹੀ ਨਹੀਂ ਸਕਦੇ, ਸਸਪੈਂਡ ਕਰੋ ਹੀ ਨਾ ਤੁਸੀਂ ਬੰਦੇ ਤੋਂ।
ਰੂਲ ਕੀ ਨੇ? ਰੂਲ ਕੀ ਕਹਿੰਦੇ ਆ? ਅੱਛਾ ਜੀ।
ਜੇ ਇੱਕ ਛੋਟੀ ਮੋਟੀ ਗੱਲ ਹੈ, ਕੋਈ ਕੰਪਲੇਂਟ ਆਉਂਦੀ ਹੈ, ਕੋਈ ਕੋਈ ਕੰਪਲੇਂਟ ਕਰਦਾ, ਕੋਈ ਇੰਨੀ ਮਤਲਬ ਗੰਭੀਰ ਨਹੀਂ ਹੈਗੀ, ਤੇ ਉਹਦੇ ਤੁਸੀਂ ਮਤਲਬ ਉਹ ਬੰਦੇ ਨੂੰ ਸਸਪੈਂਡ ਕਰਨ ਦੀ ਬਜਾਏ ਤੁਸੀਂ ਇਹਨੂੰ ਸੀਟ ਬਦਲ ਦਿਓ ਜੀ।
ਹੂੰ। ਤੇ ਫਿਰ ਬਹਾਲ ਕਿਵੇਂ ਹੋਏ ਤੁਸੀਂ ਤਿੰਨ ਸਾਲ ਬਾਅਦ?
ਮੈਂ ਹਾਈ ਹਾਈ ਕੋਰਟ ਦੇ ਵਿੱਚੋਂ ਮੈਂ ਹਾਈ ਕੋਰਟ ਦੇ ਵਿੱਚ ਫਿਰ ਮੈਂ ਗਿਆ ਢਾਈ ਸਾਲਾਂ ਬਾਅਦ, ਫਿਰ ਢਾਈ ਸਾਲਾਂ ਬਾਅਦ ਹਾਈ ਕੋਰਟ ਦੇ ਵਿੱਚੋਂ ਮੈਂ ਬਹਾਲ ਹੋਇਆ।
ਨਹੀਂ, ਹਾਈ ਕੋਰਟ ਦੇ ਸਿੱਧੇ ਡਾਇਰੈਕਸ਼ਨ ਆਈ ਕਿ ਇਹਨਾਂ ਨੂੰ ਬਹਾਲ ਕਰੋ?
ਤੇ ਡਾਇਰੈਕਸ਼ਨ ਨਹੀਂ, ਉਹਨਾਂ ਨੇ ਜਦੋਂ ਉਹਨਾਂ ਨੇ ਉਹਨਾਂ ਨੇ ਟਿੱਪਣੀ ਵੀ ਕੀਤੀ ਹੈ ਹਾਈ ਕੋਰਟ, ਜਦੋਂ ਮੈਂ ਪਹਿਲਾਂ ਉੱਥੇ ਪਾਈ ਵੀ ਇਹਦੀ ਅਪਾਇੰਟਮੈਂਟ ਅਥਾਰਟੀ ਜਿਹੜੀ ਹੈਗੀ ਹੈ ਕਮਿਸ਼ਨਰ ਹੈ, ਐਮ ਸੀ ਹੈ, ਤੇ ਇਹਨੂੰ ਸਸਪੈਂਡ ਡਾਇਰੈਕਟਰ ਕਰ ਰਿਹਾ।
ਹੂੰ। ਓਕੇ।
ਉਹਨਾਂ ਨੇ ਪਹਿਲਾਂ ਹੀ ਇਹ ਆਰਡਰ ਕਰਕੇ ਇਸ ਨੋਟਿਸ ਇਸ਼ੂ ਕਰਤਾ ਸੀਗਾ।
ਠੀਕ ਓਕੇ।
ਉਸ ਤੋਂ ਬਾਅਦ 'ਚ ਇਹਨਾਂ ਨੇ ਫਿਰ ਅਗਲੀ ਤਰੀਕ ਤੋਂ ਪਹਿਲਾਂ ਜਦੋਂ ਉਹਨਾਂ ਨੇ ਪੁੱਛਿਆ ਵੀ ਤੁਸੀਂ ਇਹਨੂੰ ਸਸਪੈਂਡ ਨਾ ਕਿਉਂ ਰੱਖਿਆ ਗਿਆ, ਇਹਨਾਂ ਨੇ ਉਸ ਤਰੀਕ ਤੋਂ ਅਗਲੀ ਤਰੀਕ ਤੋਂ ਪਹਿਲੇ ਪਹਿਲੇ ਮੈਨੂੰ ਨਾਲ ਦੀ ਨਾਲ ਬਹਾਲ ਕਰਤਾ।
ਓਕੇ, ਠੀਕ ਹੈ। ਫਿਰ ਅੱਗੇ ਕਿੰਨਾ ਟਾਈਮ ਮੁਅੱਤਲੀ ਤੋਂ ਬਾਅਦ ਤੁਸੀਂ ਨੌਕਰੀ ਕੀਤੀ, ਫਿਰ ਡਿਸਮਿਸ ਤੱਕ ਗੱਲ ਕਿਵੇਂ ਪਹੁੰਚਦੀ ਹੈ?
ਉਹ ਇਸ ਤਰ੍ਹਾਂ ਸੀ, ਜਿਹੜੀ ਜਦੋਂ ਵੀ ਮੈਂ ਮਤਲਬ ਬਹਾਲੀ ਵਾਸਤੇ ਐਪਲੀਕੇਸ਼ਨ ਦਿੰਦਾ ਜਾਂ ਇਨਕੁਆਰੀ ਵੀ ਮੇਰੀ ਜਲਦੀ ਇਨਕੁਆਰੀ ਦਾ ਨਿਪਟਾਰਾ ਕੀਤਾ ਜਾਵੇ, ਮੈਨੂੰ ਇੰਨਾ ਚਿਰ ਸਸਪੈਂਡ ਹੋਏ ਨੂੰ ਹੋ ਗਿਆ ਵੀ ਨਾ ਤਾਂ ਮੈਨੂੰ ਬਹਾਲ ਕੀਤਾ ਜਾਂਦਾ, ਨਾ ਹੀ ਕੋਈ ਇਨਕੁਆਰੀ ਮਤਲਬ ਕੀਤੀ ਜਾ ਰਹੀ ਹੈ। ਤਾਂ ਮਤਲਬ ਕਮਿਸ਼ਨਰ ਸੀ ਜਿਹੜੇ, ਉਹ ਸਮਰੱਥ ਅਥਾਰਟੀ ਹੋਏ ਹੁੰਦੇ ਇਹ ਮੇਰੀ ਐਪਲੀਕੇਸ਼ਨ ਤੇ ਵਿਚਾਰ ਕਰਨ ਦੀ ਬਜਾਏ ਉਹ ਡਾਇਰੈਕਟ ਲੋਕਲ ਬਾਡੀ ਨੂੰ ਭੇਜ ਦਿੰਦੇ।
ਓਕੇ।
ਉਹ ਕਹਿੰਦੇ ਵੀ ਉਹਨਾਂ ਨੇ ਕੀਤਾ ਉਹੀ ਕਰਨ ਜਾਂ ਨਾ ਕਰਨ, ਸਾਨੂੰ ਕੋਈ ਲੈਣਾ ਦੇਣਾ ਨਹੀਂ, ਜਦ ਕਿ ਉਹ ਡਾਇਰੈਕਟਰ
ਹੂੰ। ਜਿਹਨੇ ਆਪਣੀ ਡਿਊਟੀ ਤੋਂ ਨਗਰ ਨਿਗਮ ਦੇ ਅਧਿਕਾਰੀਆਂ ਨੇ ਮੂੰਹ ਮੋੜਿਆ, ਮੁੱਖ ਮੋੜਿਆ ਵੀ ਮੇਅਰ ਸ਼ਾਮਲ ਸੀ, ਹਲਕੇ ਦਾ ਐਮਐਲਏ ਸ਼ਾਮਲ ਸੀ, ਸਾਰੇ ਮਤਲਬ ਇੱਕ ਇੱਕ ਤਰ੍ਹਾਂ ਨਾਲ ਮਿਲੀ ਭੁਗਤ ਸੀ ਤੁਹਾਡੇ ਖਿਲਾਫ।
ਮੂੰਹ ਮੋੜ ਲਿਆ ਆਪਣੀ ਡਿਊਟੀ, ਬਿਲਕੁਲ ਮਿਲੀ ਭੁਗਤ ਸੀ। ਫਿਰ ਇੱਕ ਇੱਕ ਉੱਨੀ ਨੂੰ ਮਤਲਬ ਹਾਊਸ ਵੱਲੋਂ ਇੱਕ ਮਤਾ ਮਤਾ ਪਾਸ ਕੀਤਾ ਜਾਂਦਾ ਕਿ ਕੇਸਰ ਸਿੰਘ ਜਿਹੜੇ ਹੈਗੇ ਆ ਕਾਫੀ ਸਮੇਂ ਤੋਂ ਜਿਹੜੇ ਮੁਅੱਤਲ ਚੱਲ ਰਹੇ ਆ, ਉਹਨਾਂ ਨੂੰ ਮਤਲਬ ਵਿਹਲੇ ਬੈਠਣ ਨੂੰ ਤਨਖਾਹ ਦਿੱਤੀ ਜਾ ਰਹੀ ਹੈ ਕਿ ਉਹਨਾਂ ਤੋਂ ਕੰਮ ਲਿਆ ਜਾਵੇ, ਇਹਨਾਂ ਨੂੰ ਬਹਾਲ ਕੀਤਾ ਜਾਵੇ।
ਓਕੇ।
ਉਹ ਜਿਹੜਾ ਨਗਰ ਨਿਗਮ ਹਾਊਸ ਦੀ ਜਿਹੜੀ ਹਾਊਸ ਦਾ ਕਮਿਸ਼ਨਰ ਨੇ ਕਹਿਣਾ ਨਹੀਂ ਮੰਨਿਆ, ਹੁਕਮ ਨਹੀਂ ਮੰਨਿਆ।
ਓਕੇ।
ਦੇਖੋ ਉਹਨਾਂ ਨੇ ਜੜ ਕੇ ਉਹਨਾਂ ਦਾ ਹੁਕਮ ਮੰਨਣਾ ਬਣਦਾ ਸੀਗਾ, ਉਹ ਹੁਕਮ ਕਿਉਂ ਨਹੀਂ
ਹੂੰ। ਜਦ ਕਿ ਚੁਣੇ ਹੋਏ ਨੁਮਾਇੰਦੇ ਜਿਹੜੇ ਹੁੰਦੇ ਆ ਉਹ ਉੱਪਰ ਹੁੰਦੇ ਆ ਅਫਸਰਸ਼ਾਹੀ ਤੋਂ।
ਉੱਪਰ ਹੁੰਦੇ ਆ ਅਫਸਰਸ਼ਾਹੀ ਤੋਂ, ਠੀਕ ਹੈ ਨਾ।
ਹੂੰ।
ਉੱਥੇ ਹੁਣ ਇਹਨਾਂ ਨੇ ਬਲਬੀਰ ਸਿੱਧੂ ਨੇ ਆਪਣੇ ਮੁਤਾਬਕ ਹੀ ਚਲਾਇਆ ਕਮਿਸ਼ਨਰ ਨੂੰ, ਅਫਸਰਾਂ ਨੂੰ, ਉਹਨਾਂ ਨੇ ਹੁਕਮ ਨਹੀਂ ਮੰਨਿਆ ਹਾਊਸ ਦਾ।
ਓਕੇ। ਹੂੰ।
ਕਿੰਨਾ ਗੰਭੀਰ ਮਾਮਲਾ। ਉਸ ਤੋਂ ਬਾਅਦ ਦੇ ਵਿੱਚ ਜੀ ਮਤਲਬ ਚੱਲਦਾ ਰਿਹਾ, ਹਾਈ ਕੋਰਟ ਤੋਂ ਮੈਂ ਬਹਾਲ ਹੋਇਆ। ਫਿਰ ਇਹਨਾਂ ਨੇ ਜਦੋਂ ਵੀ ਹੁਣ ਰਿਟਾਇਰਮੈਂਟ ਨੇੜੇ ਆ ਗਈ, ਉਹ ਵਿੱਚ ਮਤਲਬ ਇਹਨਾਂ ਨੇ ਆਪਣੇ ਕੌਂਸਲਰ ਵੀ ਭੇਜਣੇ ਵੀ ਮਤਲਬ ਜਾ ਕੇ ਮਾਫੀ ਮੰਗ ਲੈ। ਮੈਂ ਉਹਨਾਂ ਨੂੰ
ਫਿਰ ਤੁਹਾਨੂੰ ਅਹ, ਜਦੋਂ ਬਹੱਤ- ਬਹਾਲ ਕਰਤਾ, ਪਸ਼ੂਆਂ ਨੂੰ ਜਿਹੜੀ ਕੰਟਰੋਲ ਕਰਨ ਵਾਲੀ ਡਿਊਟੀ ਤੋਂ ਵੀ ਫਰਕ ਕਰਤਾ, ਹੋਰ ਡਿਊਟੀ ਦੇਤੀ?
ਹਾਂਜੀ ਨਹੀਂ ਨਹੀਂ ਉਹ ਮੈਨੂੰ ਫਿਰ ਇਹਨਾਂ ਨੇ ਕੋਈ ਕੰਮ ਹੀ ਨਹੀਂ ਦਿੱਤਾ, ਫਿਰ ਵੀ ਕੰਮ ਨਹੀਂ ਦਿੱਤਾ ਕੋਈ, ਫਿਰ ਵੀ ਕੋਈ ਕੰਮ ਨਹੀਂ ਦਿੱਤਾ।
ਅੱਛਾ। ਓਕੇ।
ਮੈਨੂੰ ਸਟੋਰ ਚਲਾਤਾ ਇਹਨਾਂ ਨੇ, ਕਦੀ ਸਟੋਰ ਚਲਾਤਾ ਵੀ ਵਿਹਲਾ ਬੈਠਾ ਰਿਹਾ ਬਸ, ਜਿਵੇਂ ਜਾਣ ਬੁੱਝ ਕੇ ਮਤਲਬ ਇੱਕ ਪਰੇਸ਼ਾਨੀ ਦੇਣੀ ਸੀ ਵੀ ਉੱਧਰ ਪ੍ਰੈਸ਼ਰ ਪਾਇਆ ਸੀ, ਮਤਲਬ ਗੱਲਬਾਤ ਨਾਲ ਕਿ ਵੀ ਬਲਬੀਰ ਸਿੱਧੂ ਕੋਲ ਜਾਓ ਜਾ ਕੇ ਈਨ ਮਨਾਉਣ ਦਾ ਸੀਗਾ ਸਾਰਾ।
ਓਕੇ। ਮਸਲਾ ਏਨ ਮਨਾਉਣ ਦਾ ਸਾਰਾ ਤੁਹਾਨੂੰ ਲੱਗਿਆ ਹੈ ਤੁਸੀਂ ਮ- ਪਰ ਤੁਸੀਂ ਇੰਨੀ ਜਿੱਦ ਕਾਹਤੋਂ ਕਰ ਗਏ?
ਮੈਂ ਕਿਹਾ ਮੈਂ ਮੈਂ ਕਿਹਾ
ਆਮ ਲੋਕ ਹੁੰਦੇ ਆ ਮੁਲਾਜ਼ਮ ਵੀ ਜਿਵੇਂ ਅਫਸਰ ਕਹਿੰਦੇ ਕਰੀ ਚੱਲੋ ਜੀ, ਤੁਸੀਂ ਇਹੋ ਜਿਹਾ ਮਤਲਬ।
ਨਹੀਂ ਨਹੀਂ ਜਦੋਂ ਉਹ ਸਾਡੇ ਚੁਣੇ ਹੋਏ ਨੁਮਾਇੰਦੇ ਸੀ ਐਮਐਲਏ ਸਾਹਿਬ, ਜੇਕਰ ਕੋਈ ਵੈਸੇ ਮੈਨੂੰ ਬੁਲਾਉਣ, ਉਹ ਜਦੋਂ ਮਰਜ਼ੀ ਬੁਲਾਉਂਦੇ, ਜਦੋਂ ਮੈਂ ਮੈਂ ਮਿੰਟਾਂ ਚਲੇ ਜਾਂਦਾ।
ਓਕੇ।
ਲੇਕਿਨ ਉਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਮੈਨੂੰ ਕਿਵੇਂ ਫਸਾਇਆ, ਮੇਰੀ ਕਿਵੇਂ ਇਨਸਲਟ ਕੀਤੀ। ਫਿਰ ਉਲਟਾ ਉਹ ਮੈਨੂੰ ਕਹਿਣ ਮਾਫੀ ਮੰਗ, ਮੈਂ ਤੇ ਮੈਂ ਮਾਫੀ ਕਿਉਂ ਮੰਗਾ ਉਹਨਾਂ ਕੋਲੋਂ ਜਦੋਂ ਮੈਂ ਗਲਤੀ ਕੀਤੀ ਨਹੀਂ।
ਤੇ ਇਹ ਦੱਸੋ ਕਿ ਵਿਆਹ ਜਿੰਨਾ ਚਾਅ ਹੁੰਦਾ ਸੇਵਾ ਮੁਕਤੀ ਦਾ, ਪੂਰੇ ਪਰਿਵਾਰ ਨੂੰ ਖੁਸ਼ੀ ਹੁੰਦੀ ਆ, ਕਿਉਂਕਿ ਸਾਰੀ ਉਮਰ ਦੀ ਕਮਾਈ ਵੀ ਤੁਹਾਨੂੰ ਮਿਲਣੀ ਹੁੰਦੀ ਆ ਤੇ ਪੈਨਸ਼ਨ ਵੀ ਮਿਲਣੀ ਹੁੰਦੀ ਆ, ਤੇ ਇਹ ਵੀ ਹੁੰਦਾ ਕਿ ਯਾਰ ਹੁਣ ਆਰਾਮ ਕਰਾਂਗੇ, ਬੱਚਿਆਂ ਨਾਲ ਹੱਸਾਂਗੇ ਖੇਡਾਂਗੇ, ਜਿਹੜਾ ਟਾਈਮ ਬੱਚਿਆਂ ਨੂੰ ਨਹੀਂ ਦੇ ਸਕੇ ਉਹ ਬੱਚਿਆਂ ਨੂੰ ਦੇਵਾਂਗੇ।
ਹਾਂਜੀ। ਹਾਂਜੀ।
ਉਹ ਤੁਹਾਡੇ ਨਾਲ ਕੀ ਭਾਣਾ ਵਾਪਰਿਆ ਕਿ ਤੁਹਾਨੂੰ ਅ, ਉਸੇ ਦਿਨ ਡਿਸਮਿਸ ਕਰ ਦਿੱਤਾ ਜਿੱਦੇ ਤੁਸੀਂ ਸੇਵਾ ਮੁਕਤ ਹੋਣਾ ਸੀ?
ਮੈਂ ਜਦੋਂ ਮੈਨੂੰ ਉਹ ਜਦੋਂ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਨਾ, ਸਾਨੂੰ ਗੁਰਬਾਣੀ ਨਾ ਅ, ਸਾਨੂੰ ਸ਼ਕਤੀ ਦਿੰਦੀ ਹੈ ਭਾਣੇ 'ਚ ਰਹਿਣ ਦੀ।
ਉਹਦਾ ਆਧਾਰ ਕੀ ਬਣਾਇਆ, ਇਹ ਵੀ ਦੱਸ ਦਿਓ। ਓਕੇ। ਹੂੰ।
ਬਿਲਕੁਲ ਨਹੀਂ, ਮੈਂ ਆਪਣੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦਿੱਤੀ ਵੀ ਕਦੇ ਵੀ ਨਹੀਂ ਡੋਲਣਾ, ਔਖਾ ਹੋਵੇ ਸੌਖਾ ਹੋਵੇ, ਕੰਮ ਜੋ ਮਰਜ਼ੀ ਹੋਵੇ ਵੀ ਤੁਸੀਂ ਡੋਲਣਾ ਨਹੀਂ। ਕੋਈ ਵੀ ਅਸੀਂ ਡੋਲੇ ਨਹੀਂ ਬਿਲਕੁਲ ਵੀ।
ਅੱਛਾ ਜੀ।
ਕੋਈ ਵੀ ਮਤਲਬ ਜਦੋਂ ਅਸੀਂ ਗਲਤ ਕੰਮ ਹੀ ਨਹੀਂ ਕੀਤਾ, ਗ- ਅਸੀਂ ਡੋਲਣਾ ਤਾਂ ਜੇ ਅਸੀਂ ਕੋਈ ਗਲਤ ਕੰਮ ਕੀਤਾ ਹੁੰਦਾ ਵੀ ਮੈਨੂੰ ਕਿਸੇ ਗਲਤ ਕੰਮ ਦੀ ਸਜ਼ਾ ਮਿਲੀ ਹੈ।
ਹੂੰ।
ਤੇ ਮੈਂ ਬਿਲਕੁਲ ਵੀ ਨਹੀਂ ਘਬਰਾਇਆ, ਨਾ ਮੇਰੇ ਬੱਚੇ ਘਬਰਾਏ ਨੇ। ਆਪਣਾ ਅਸੀਂ ਉੱਦਾਂ ਹੀ ਰੂਟੀਨ 'ਚ ਜ਼ਿੰਦਗੀ ਚੱਲਦੇ ਰਹੇ।
ਹੂੰ।
ਠੀਕ ਹੈ ਨਾ, ਪਰਮਾਤਮਾ ਨੇ ਸਾਨੂੰ ਹੱਥ ਦੇ ਕੇ ਰੱਖਿਆ ਵੀ ਡੋਲਣ ਨਹੀਂ ਦਿੱਤਾ।
ਓਕੇ।
ਲੇਕਿਨ ਇਸ ਚੀਜ਼ ਦੀ ਸਾਨੂੰ ਅੱਜ ਵੀ ਹੈ ਵੀ ਜਿਸ ਮਹਿਕਮੇ ਦੀ ਖਾਤਰ ਮੈਂ ਦਿਨ ਰਾਤ ਜਦੋਜਹਿਦ ਕਰਕੇ ਡਿਊਟੀ ਕਰਦਾ ਰਿਹਾ, ਤੇ ਉਸ ਮਹਿਕਮੇ ਨੇ ਮੇਰਾ ਸਾਥ ਦੇਣ ਦੀ ਬਜਾਏ ਮੇਰੇ ਹੀ ਖਿਲਾਫ ਸਾਰੀ ਗੈਰ ਕਾਨੂੰਨੀ ਜਿਹੜੀ ਗੈਰ ਸੰਵਿਧਾਨਿਕ ਕਾਰਵਾਈ ਚਲਾਈ।
ਹੁਣ ਦੋ ਨੁਕਤੇ ਮੈਂ ਪੁੱਛਾਂਗਾ, ਇੱਕ ਤਾਂ ਸਸਪੈਂਡ ਕਰਨ ਦਾ ਆਧਾਰ ਕੀ ਬਣਾਇਆ, ਫਿਰ ਬਰਤਰਫੀ ਦਾ ਆਧਾਰ ਕੀ ਬਣਾਇਆ, ਦੋਨੇ ਤੁਸੀਂ ਮੇਨ ਦੱਸ ਦਿਓ ਜਿਹੜੇ ਨਿਯਮਾਂ ਦੇ ਉਲਟ ਜਾ ਕੇ ਸਾਰੀ ਕਾਰਵਾਈ ਹੋਈ।
ਜਿਹੜੇ ਹਾਂ, ਜਿਹੜੇ ਇਹਨਾਂ ਨੇ ਹਲਫੀ ਬਿਆਨ ਅ, ਲਏ ਸੀ, ਬ- ਕਿਹਾ ਸੀ ਨਾ ਵੀ ਬਲਬੀਰ ਸਿੰਘ ਸਿੱਧੂ ਨੇ ਵੀ ਮੈਨੂੰ ਇਹ ਬੰਦਿਆਂ ਨੇ, ਦੋ ਬੰਦਿਆਂ ਨੇ, ਪਸ਼ੂ ਵਾਲੇ ਨੇ ਹਲਫੀ ਬਿਆਨ ਦਿੱਤੇ।
ਹੂੰ।
ਉਹਨਾਂ ਨੇ ਇਨਕੁਆਇਰੀ ਦੌਰਾਨ ਦੱਸਿਆ ਵੀ ਅਸੀਂ ਅ, ਬਲਬੀਰ ਸਿੱਧੂ ਨੂੰ ਨਾ ਕਦੀ ਮਿਲੇ, ਨਾ ਹੀ ਅਸੀਂ ਉਹਨਾਂ ਨੂੰ ਐਫੀਡੇਵਿਟ ਦਿੱਤੇ ਹੈ।
ਓਕੇ।
ਤੇ ਜਦੋਂ ਉਹਨਾਂ ਨੂੰ ਪੁੱਛਿਆ ਕਿ ਵੀ ਹਾਂ ਫਿਰ ਕੀ, ਫਿਰ ਤੁਸੀਂ ਇਹ ਕੀ ਕੀਤਾ, ਉਹ ਕਹਿੰਦੇ ਵੀ ਸਾਡੇ ਜਿਹੜੇ ਪਸ਼ੂ ਮਾਫੀਆ ਛੱਡਦੇ ਨੇ ਪਸ਼ੂ, ਵੀ ਉਹਨਾਂ ਨੇ ਸਾਨੂੰ ਨਾ ਪੈਗ ਸ਼ੈਗ ਲਵਾ ਕੇ ਵੀ ਸ਼ਾਮ ਨੂੰ ਗੱਡੀ 'ਚ ਬਿਠਾ ਕੇ ਨਗਰ ਨਿਗਮ ਦਫ਼ਤਰ ਤੋਂ ਅੱਗੇ ਵੀ ਉਹਨਾਂ ਨੇ ਸਾਨੂੰ ਪੈਗ ਸ਼ੈਗ ਲਵਾ ਕੇ ਸਾਤੋਂ ਤੱਕ ਸਾਈਨ ਕਰਵਾ ਲਏ ਖਾਲੀ ਕਾਗਜ਼ ਤੇ ਵੀ ਉਹਦੀ ਬਦਲੀ ਕਰਵਾਉਣੀ ਹੈ, ਵੀ ਉਹਦੀ ਬਦਲੀ ਕਰਾਉਣ ਵਾਸਤੇ ਐਪਲੀਕੇਸ਼ਨ ਹੈ, ਵੀ ਸਾਡੇ ਡੰਗਰ ਨਹੀਂ ਛੱਡਦਾ ਉਹ, ਵੀ ਕਿਸੇ ਵੀ ਕੀਮਤ ਤੇ ਨਹੀਂ ਛੱਡਦਾ, ਜੁਰਮਾਨਾ ਲੈਣ ਦੇ ਬਾਵਜੂਦ ਵੀ ਨਹੀਂ ਛੱਡਦਾ ਹੈਗਾ।
ਅੱਛਾ ਜੀ। ਹੂੰ।
ਤੇ ਉਹ ਕਹਿੰਦੇ ਵੀ ਸਾਨੂੰ ਬੜਾ ਪਛਤਾਵਾ ਹੈ ਬਾਅਦ ਦੇ ਵਿੱਚ ਵੀ ਸਾਤ ਅਸੀਂ ਗਲਤ ਕੰਮ ਕਰ ਬੈਠੇ। ਉਹਨਾਂ ਨੇ ਪਛਤਾਵਾ ਕੀਤਾ ਇਸ ਗੱਲ ਦਾ।
ਓਕੇ। ਓਕੇ।
ਹਾਂਜੀ।
ਤੇ ਨਹੀਂ ਉਹ ਸਸਪੈਂਡ ਇਹ ਤਾਂ ਤੁਸੀਂ ਕਰਤਾ ਬਰਤਰਫਗੀ ਦਾ, ਸਸਪੈਂਡ ਕਿਸ ਬੇਸ ਤੇ ਕੀਤਾ?
ਹਾਂਜੀ। ਸਸਪੈਂਡ ਜਿਹੜੇ ਨਹੀਂ, ਬਰਤਰਫ ਇਸ ਗੱਲ ਤੋਂ ਨਹੀਂ ਕੀਤਾ ਐਫੀਡੇਵਿਟ ਦੇ ਆਧਾਰ ਤੇ, ਉਹ ਸਸਪੈਂਡ ਕੀਤਾ ਸੀ ਹਲਫੀ ਬਿਆਨ ਦਾ ਆਧਾਰ ਬਣਾ ਕੇ।
ਹੂੰ। ਓਕੇ। ਉਹ ਬੰਦੇ ਨੇ ਵਾਪਸ ਲੈ ਲਿਆ ਤੁਹਾਨੂੰ, ਮਤਲਬ ਜਿਹੜਾ ਤੁਹਾਨੂੰ ਸਸਪੈਂਡ ਕੀਤਾ ਸੀ ਉਹਦਾ ਆਧਾਰ ਖਤਮ ਹੋ ਗਿਆ, ਤੁਹਾਨੂੰ ਡਿਊਟੀ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀ ਬਹਾਲ।
ਲੇਕਿਨ ਉਹ ਉਦੋਂ ਹੀ
ਤੇ ਇਹ ਵੀ ਦੱਸ ਦਿਓ ਕਿ ਐਫੀਡੈਵਿਟ ਦੁਬਾਰੇ ਉਹਨਾਂ ਨੇ ਕਦੋਂ ਦਿੱਤਾ ਕਿ ਅਸੀਂ ਗਲਤ ਐਫੀਡੈਵਿਟ ਦਿੱਤੇ ਸੀ ਜਾਂ ਜਾਂਚ ਦੇ ਵਿੱਚ ਸੱਚ ਸਾਹਮਣੇ ਆ ਗਿਆ?
ਉਹ ਤਿੰਨ ਸਾਲ ਅ, ਦੇ ਕਰੀਬ ਨਾ, ਤਿੰਨ ਢਾਈ ਅ, ਤਿੰਨ, ਹਾਂਜੀ।
ਨਹੀਂ, ਤਿੰਨ ਸਾਲ ਤੁਹਾਨੂੰ ਸਸਪੈਂਡ ਰੱਖਿਆ, ਉਹ ਬੰਦਿਆਂ ਨੇ ਸੱਚ ਕਦੋਂ ਮੰਨ ਲਿਆ ਕਿ ਅਸੀਂ ਤੁਹਾਡੇ ਤੇ ਝੂਠਾ ਇਲਜ਼ਾਮ ਲਾਇਆ ਸੀ?
ਹਾਂਜੀ ਹਾਂਜੀ। ਉਹ ਲਗਭਗ ਮ, ਪੌਣੇ ਤਿੰਨ ਸਾਲ ਬਾਅਦ।
ਓਕੇ, ਫਿਰ ਤੁਹਾਨੂੰ ਛੇ ਮਹੀਨੇ ਦੇ ਵਿੱਚ ਵਿੱਚ ਬਹਾਲ ਕਰਤਾ।
ਨਹੀਂ, ਉਹ ਤਾਂ ਹਾਈ ਕੋਰਟ ਨੇ ਅਲੱਗ ਤੌਰ ਤੇ ਕਰਤਾ ਨਾ, ਉਹਨਾਂ ਨੇ ਅਲੱਗ ਤੌਰ ਤੇ ਕਰਤਾ।
ਹੁਣ ਆ ਉਹ ਅੱਛਾ, ਉਹਨਾਂ ਇੰਨੇ ਢੀਠ ਸਿਸਟਮ ਆ ਸਾਡਾ, ਬੰਦੇ ਨੇ ਜੇ ਦੋਸ਼ ਲਾਉਣ ਵਾਲੇ ਉਹੀ ਮੁੱਕਰ ਗਏ, ਫਿਰ ਵੀ ਤੁਹਾਨੂੰ ਬਹਾਲ ਨਹੀਂ ਕੀਤਾ।
ਹਾਂ, ਉਹ ਮੁੱਕਰੇ ਨਹੀਂ ਉਹਨਾਂ ਨੇ, ਮੁੱਕਰੇ ਨਹੀਂ, ਉਹਨਾਂ ਨੇ ਸੱਚਾਈ ਦੱਸੀ ਹੈ, ਉਹ ਹੈ ਵੀ ਇਹੀ ਸੱਚਾਈ, ਠੀਕ ਹੈ ਨਾ।
ਬਹਾਲ ਕਰਨ ਦਾ ਬਣਦਾ ਸੀ। ਸਹੀ ਦੱਸੀ ਜਾਂ ਝੂਠੇ ਬਿਆਨਾਂ ਤੋਂ ਮੁੱਕਰ ਗਏ ਕਹਿ ਦਈਏ।
ਝੂਠੇ ਬਿਆਨਾਂ ਤੋਂ ਮੁੱਕਰ ਗਏ ਵੀ ਅਸੀਂ ਝੂਠੇ ਦਿੱਤੇ ਉਹਨਾਂ ਸੱਚ।
ਤੇ ਹਾਂ, ਹੁਣ ਆ ਜਾਓ, ਡਿਸਮਿਸ ਕਰਨ ਦਾ ਕੀ ਆਧਾਰ ਬਣਾਇਆ?
ਉਹ ਇਹ ਆਧਾਰ ਬਣਾ ਲਿਆ ਜਿਸ ਆਧਾਰ ਤੇ ਮੇਰੇ ਖਿਲਾਫ ਕਾਰਵਾਈ ਨਹੀਂ ਚਲਾਈ ਗਈ, ਸਿਰਫ ਹਲਫੀਆ ਬਿਆਨਾਂ ਨੂੰ ਬੇਸ ਬਣਾ ਕੇ ਮੇਰੇ ਖਿਲਾਫ ਕਾਰਵਾਈ ਚਲਾਈ ਗਈ ਸੀ।
ਹੂੰ
ਤੇ ਉਹ ਇਹਨਾਂ ਨੇ ਬਲਵੀਰ ਸਿੰਘ ਸਿੱਧੂ ਨੇ ਵੀ ਮੇਰੇ ਨਾਲ ਮਿਸਬਿਹੇਵ ਕੀਤਾ, ਉਲਟਾ ਮੇਰੇ ਨਾਲ ਉਹਨਾਂ ਨੇ ਕੀਤਾ ਸੀ, ਉਲਟਾ ਬਣਾਤਾ ਵੀ ਮੈਂ ਮੇਰੇ ਨਾਲ ਉਹਨਾਂ ਨੇ ਬਣਾ ਲਿਆ ਵੀ ਮੇਰੇ ਨਾਲ ਕੀਤਾ ਸੀ।
ਓਕੇ।
ਉਹ ਇੱਕ ਬਿਨਾਂ ਗਵਾਹੀ ਤੋਂ, ਉਹ ਜਦ ਕਿ ਉਹ ਇਨਕੁਆਰੀ ਅਫਸਰ ਪਾਸ ਬਿਆਨ ਦੇਣੀ ਨਹੀਂ ਗਏ।
ਹੂੰ
ਕਾਨੂੰਨ ਇਹ ਕਹਿੰਦਾ ਵੀ ਜਿਹੜਾ ਬੰਦਾ ਕੋਈ ਵਿਟਨੈਸ ਬਾਕਸ ਦੇ ਵਿੱਚ ਜਾਂ
ਇੱਕ ਦਿਨ ਤਾਂ ਗਏ ਨੇ ਉਹ ਇੱਕ ਵਾਰੀ ਜਾਂਚ ਦੇ ਵਿੱਚ, ਉਹ ਪਹਿਲੇ ਜੱਜ ਦੇ।
ਉਹ ਪਹਿਲਾਂ ਗਏ ਨੇ, ਉਹ ਉਹ ਪਹਿਲਾਂ ਜਾਈਦੇ, ਉਹ ਧੱਕੇਸ਼ਾਹੀ ਕਰ ਰਹੇ ਸੀਗੇ, ਉਹ ਤਾਂ ਉਹ ਤਾਂ ਰੌਲਾ ਉੱਥੋਂ ਉਹ ਤਾਂ ਖਤਮ ਹੋ ਗਈ ਇਨਕੁਆਰੀ।
ਓਕੇ। ਹੂੰ ਦੁਬਾਰੇ ਗਏ ਨਹੀਂ।
ਦੁਬਾਰਾ ਉਹਨਾਂ ਨੂੰ ਜਦੋਂ ਬੁਲਾਇਆ ਗਿਆ ਤੇ ਉੱਥੋਂ ਜਿਹੜੇ ਪਹਿਲਾਂ ਬਿਆਨ ਦਿੱਤੇ ਆ
ਤੁਸੀਂ ਕਹਿ ਰਹੇ ਸੀ ਪੀਏਸੀਏ ਭੇਜਿਆ ਕੋਈ ਉਹਦਾ ਬੰਦਾ ਭੇਜਿਆ।
ਉਹਨਾਂ ਦਾ ਆਪਣਾ ਬੰਦਾ ਭੇਜਿਆ। ਹੁਣ ਕਿਸੇ ਦੀ ਗਵਾਹੀ ਕੋਈ ਦੂਜਾ ਥੋੜ੍ਹੀ ਦੇ ਸਕਦਾ।
ਹੂੰ ਓਕੇ।
ਕਿਸੇ ਜਿਹੜੇ ਬੰਦੇ ਨੇ ਗਵਾਹੀ ਵਿਟਨੈਸ ਬਾਕਸ ਦੇ ਵਿੱਚ ਜਿਹੜੇ ਨਾਲ ਘਟਨਾ ਵਾਪਰੀ ਹੈ ਜਾਂ ਜੋ ਉਹਨੇ ਬਿਆਨ ਦੇਣੇ ਹੁੰਦੇ ਆ, ਉਹ ਉਹਦੀ ਜਗ੍ਹਾ ਦੂਜਾ ਬਿਆਨ ਉਹਨਾਂ ਦਾ ਕਿਵੇਂ ਦੇ ਦੂਗਾ?
ਹੂੰ
ਲਿਖਤੀ ਰੂਪ 'ਚ ਉਹਨਾਂ ਨੇ ਚਿੱਠੀ ਭੇਜਤੀ ਤੇ ਉਹੀ ਨੂੰ ਉਹਨੂੰ ਅਸੈਪਟ ਕਰਕੇ ਇਨਕੁਆਰੀ ਅਫਸਰ ਨੇ ਦਬਾਅ 'ਚ ਆ ਕੇ ਇਹਨਾਂ ਦੇ ਮਤਲਬ ਰਿਪੋਰਟ ਦੇ ਦਿੱਤੀ
ਤੇ ਉਹ 'ਚ ਲਿਖਤਾ ਕਿ ਐਮਐਲਏ ਦੇ ਪ੍ਰਤੀ ਤੁਸੀਂ ਗਲਤ ਵਿਵਹਾਰ ਕੀਤਾ।
ਵੀ ਮਿਸਬਿਹੇਵ ਕਰਨ ਦਾ ਦੋਸ਼ ਸਾਬਤ ਹੁੰਦਾ।
ਤੇ ਇਹ ਦੱਸੋ,
ਜਦ ਕਿ ਜਦ ਕਿ ਇਹ ਵੀ ਨਹੀਂ ਮਿਸਬਿਹੇਵ ਦੇ ਵਿੱਚ ਲਿਖਿਆ ਵੀ ਕੀ ਮੈਂ ਮਿਸਬਿਹੇਵ ਕੀਤਾ, ਕੀ ਕਿਹਾ ਉਹਨਾਂ ਨੂੰ, ਕੋਈ ਉੱਚੀ ਬੋਲਿਆ ਜਾਂ ਕੋਈ ਮਤਲਬ ਕੋਈ ਗਲਤ ਲਫ਼ਜ਼ ਬੋਲਿਆ, ਇਹ ਵੀ ਨਹੀਂ, ਸਿਰਫ ਮਿਸਬਿਹੇਵ ਬਸ।
ਓਕੇ, ਤੇ ਤੁਸੀਂ ਹੁਣ ਕਾਨੂੰਨ ਦੀਆਂ ਕਿਤਾਬਾਂ ਪੜ੍ਹ ਕੇ ਅੱਧੇ ਵਕੀਲ ਤਾਂ ਬਣੀ ਗਏ, ਇਹ ਵੀ ਦੱਸ ਦਿਓ ਕਿ ਜੇ ਕੋਈ ਮਿਸਬਿਹੇਵ ਕਰਦਾ, ਮੰਨ ਲਓ ਤੁਸੀਂ ਸੱਚੀਓ ਕੀਤਾ ਹੁੰਦਾ, ਉਹਦੀ ਸਜ਼ਾ ਕੀ ਬਣਦੀ ਹੈ ਫਿਰ?
ਹਾਂ, ਬਣ ਗਏ ਬਿਲਕੁਲ। ਹਾਂਜੀ ਹਾਂਜੀ। ਮਿਸਬਿਹੇਵ ਦਾ ਜਿਹੜਾ ਹੈਗਾ ਨਾ ਇੱਕ ਸੁਪਰੀਮ ਕੋਰਟ ਦਾ ਲਾਅ ਹੈ, ਉਹ ਵੀ ਦੇਖੋ ਜੇ ਮਿਸਬਿਹੇਵ ਕੀਤਾ ਹੋਵੇ ਤਾਂ ਉਹਦੇ ਵਿੱਚ ਜਿਹੜੀ ਜਦੋਂ ਬੰਦੇ ਦੀ ਸਾਰੀ ਸਰਵਿਸ ਐਂਡ ਦੇ ਵਿੱਚ ਜਾ ਕੇ ਕਿਸੇ ਵੀ ਕੀਮਤ 'ਤੇ ਉਹਨੂੰ ਡਿਸਮਿਸ ਨਹੀਂ ਕੀਤਾ ਜਾ ਸਕਦਾ ਹੈਗਾ, ਕੀਤਾ ਨਹੀਂ ਜਾ ਸਕਦਾ।
ਅੱਛਾ ਜੀ। ਹੂੰ ਓਕੇ।
ਹਾਂ,
ਨਹੀਂ, ਫਿਰ ਮਿਸਬਿਹੇਵ ਦੀ ਸਜ਼ਾ ਕੀ ਹੈ? ਮੰਨ ਲਓ ਤੁਸੀਂ ਕੀਤਾ ਹੋਵੇ, ਉਹਦੀ ਸਜ਼ਾ ਕੀ ਬਣਦੀ ਹੈ?
ਦੇਖੋ ਮੈਂ ਜਦੋਂ ਮਿਸਬਿਹੇਵ ਕੀਤਾ ਹੀ ਨਹੀਂ ਹੈਗਾ,
ਨਹੀਂ ਚਲੋ, ਜੇ ਮੰਨ ਲਓ ਕਿਸੇ ਨੇ ਕੀਤਾ, ਤੁਸੀਂ ਨਹੀਂ ਕੀਤਾ, ਕਿਸੇ ਨੇ ਕਿਸੇ ਮੰਤਰੀ ਨਾਲ, ਕਿਸੇ ਅਫਸਰ ਨਾਲ ਜਾਂ ਕਿਸੇ ਵਿਧਾਇਕ ਨਾਲ ਮਿਸਬਿਹੇਵ ਕੀਤਾ।
ਉਹ ਪ੍ਰੂਫ ਹੋਣਾ ਚਾਹੀਦਾ ਉਹਦੇ ਡਿਸਮਿਸ ਦਾ।
ਨਹੀਂ ਉਹ
ਉਹ ਡਿਸਮਿਸ ਦਾ ਹੈਗਾ ਸੁਪਰੀਮ ਕੋਰਟ ਦੀ ਇੱਕ ਹੈ, ਕੋਈ ਮੈਨੂੰ ਪਤਾ ਲੱਗੇ ਵੀ ਸੁਪਰੀਮ ਕੋਰਟ ਦੀ ਹੈ, ਉਹ 'ਚ ਡਿਸਮਿਸ ਦਾ ਬੇਸ ਹੈਗਾ।
ਅੱਛਾ ਜੀ,
ਇਹਨਾਂ ਨੇ ਜਾਣਬੁੱਝ ਕੇ ਉਹੀ ਬਣਾਇਆ ਫਿਰ, ਜਦ ਕਿ ਇਹਨਾਂ ਨੇ ਪਹਿਲਾਂ ਤਾਂ ਹਲਫੀ ਬਿਆਨਾਂ ਨੂੰ ਆਧਾਰ ਬਣਾ ਕੇ ਇਹੀ ਚੀਜ਼ ਸ਼ੁਰੂ ਸ਼ੁਰੂਆਤ ਕੀਤੀ ਸੀ, ਉਹ ਫੇਲ ਹੋ ਗਈ, ਫਿਰ ਇਹਨਾਂ ਨੇ ਦੂਜੀ ਚੀਜ਼ ਲੈ ਲਈ।
ਓਕੇ। ਹੂੰ ਠੀਕ ਹੈ।
ਮੇਨ ਮਨਸ਼ਾ ਇਹਨਾਂ ਦੀ ਇਹੀ ਸੀ ਬਣਾਈ ਹੋਈ ਸੀ ਇਹਨਾਂ ਨੇ।
ਪਰ ਪੱਤਰਕਾਰਾਂ ਨਾਲ ਜਦੋਂ ਜਦੋਂ ਪੱਤਰਕਾਰ ਸਿੱਧੂ ਦਾ ਪੱਖ ਲੈਣਾ ਚਾਹੁੰਦੇ ਆ, ਬਲਵੀਰ ਸਿੱਧੂ ਦਾ, ਕਹਿੰਦੇ ਵਿਚਾਰੇ ਨਾਲ ਮੇਰਾ ਕੋਈ ਰੌਲਾ ਨਹੀਂ, ਜੇ ਨਹੀਂ ਵੋ ਨਹੀਂ, ਪਰ ਨਾਲ ਬੰਦਾ ਉਹ ਝੂਠਾ, ਉਹਦੇ ਕਈ ਕੇਸ ਨੇ।
ਹਾਂਜੀ,
ਕਿਵੇਂ ਤੁਹਾਡੇ ਬਾਰੇ ਦੋ ਗੱਲਾਂ ਕਰਦੇ ਉਹ?
ਨਹੀਂ ਉਹ ਮੇਰੇ ਨਾਲ ਸਾਹਮਣੇ ਬੈਠ ਕੇ ਡਿਬੇਟ ਕਰ ਲੈਣ, ਸਾਰੀ ਦੁਨੀਆ ਦੇਖੇਗੀ।
ਅੱਛਾ।
ਮੇਰੇ ਨਾਲ ਜੋ ਵੀ ਘਟਨਾ ਮੈਂ ਦੱਸੀ ਹੈ ਮੈਂ ਉਹ ਪ੍ਰੂਫ ਕਰਾਂਗਾ, ਜੇ ਨਾ ਪ੍ਰੂਫ ਕਰਾਂਗਾ ਜੋ ਮਰਜ਼ੀ ਮੈਨੂੰ ਸਜ਼ਾ ਦਿੱਤੀ ਜਾਵੇ।
ਹੂੰ
ਮੇਰੇ ਨਾਲ ਬੈਠ ਕੇ ਡਿਬੇਟ ਕਰ ਲੈਣ, ਸਾਰੀ ਦੁਨੀਆ ਦੇਖੇਗੀ ਵੀ ਇਹ ਕਰਦੇ ਕੀ ਨੇ।
ਤੇ
ਅਸਲ ਮਾਇਨੇ 'ਚ ਲੋਕ ਇਹਨਾਂ ਨੂੰ ਚੁਣ ਲੈਂਦੇ ਨੇ, ਪਤਾ ਨਹੀਂ ਕਿਵੇਂ ਚੁਣਦੇ ਨੇ ਇਹਨਾਂ ਨੂੰ, ਤੇ ਇਹ ਕਰਦੇ ਕੀ ਨੇ, ਇਹਨਾਂ ਦੀ ਅਸਲੀਅਤ ਵੀ ਸਾਹਮਣੇ ਆਉਣੀ ਚਾਹੀਦੀ ਹੈ।
ਤੇ ਜਿਹੜਾ ਤੁਸੀਂ ਬਰਤਰਫ ਤੁਹਾਨੂੰ ਕੀਤਾ, ਉਹਦੇ ਖਿਲਾਫ ਹਾਈ ਕੋਰਟ ਤੁਸੀਂ ਗਏ ਹੋ, ਹਾਈ ਕੋਰਟ ਦੀ ਡੇਟ ਕਿੰਨੀ ਪਈ ਹੈ?
ਉਹ ਜੁਲਾਈ, ਛੱਬੀ ਜੁਲਾਈ ਹੈ।
ਓਕੇ।
ਹਾਂਜੀ।
ਤੇ ਵਿੱਚ ਨਵਜੋਤ ਸਿੱਧੂ ਤੇ ਵੀ ਤੁਸੀਂ ਦਬਾਅ ਧਰ ਰਹੇ ਹੋ, ਉਹਦਾ ਕਿੰਨਾ ਕੁ ਨੁਕਸ ਹੈ?
ਨਵਜੋਤ ਸਿੱਧੂ ਦੇ ਕੋਲ ਬਹੁਤ ਵਾਰੀ ਅਪੀਲ ਦਲੀਲ ਕੀਤੀ। ਕਿਸੇ ਵੀ ਅਫਸਰ ਹੋਵੇ, ਭਾਵੇਂ ਉਹ ਕਿਤੇ ਵੀ ਹੋਵੇ, ਕੋਈ ਵੀ ਅਪੀਲ ਦਲੀਲ ਜਾਂਦੀ ਹੈ, ਉਹਦੇ ਤੇ ਫੈਸਲਾ ਕਰਨਾ ਬਣਦਾ। ਕਿਸੇ ਨਾਲ ਵੱਧ ਗਲਤ ਹੋਇਆ ਜਾਂ ਠੀਕ ਹੋਇਆ, ਜੋ ਵੀ ਹੈ, ਉਹਦੇ ਤੇ ਮਤਲਬ ਸੁਣਵਾਈ ਹੋਣੀ ਚਾਹੀਦੀ ਹੈ।
ਹੂੰ
ਕਾਨੂੰਨ ਇਹ ਕਹਿੰਦਾ ਵੀ ਜਦੋਂ ਵੀ ਜਦੋਂ ਤੋਂ ਐਪਲੀਕੇਸ਼ਨ ਤਾਂ ਮੇਰੇ ਕੋਲ ਵੀ ਆਉਂਦੀਆਂ ਰਹੀਆਂ।
ਹੂੰ ਤੁਹਾਨੂੰ ਇਹ ਲੱਗਦਾ ਕਿ ਨਵਜੋਤ ਸਿੱਧੂ ਨੇ ਇੱਕ ਵਿਧਾਇਕ ਦੀ, ਇੱਕ ਮੰਤਰੀ ਦੇ ਕਹਿਣ ਤੇ ਐਕਸ਼ਨ ਲੈ ਲਿਆ, ਉਹਨੇ ਆਪਣੇ ਦਿਮਾਗ ਤੋਂ ਕੰਮ ਨਹੀਂ ਲਿਆ?
ਦਿਮਾਗ ਤੋਂ ਕੰਮ ਨਹੀਂ, ਉਹਨੂੰ ਪਤਾ ਸੀ ਸਾਰੀ ਕੇਸ ਦਾ, ਉਹਨੂੰ ਪਤਾ ਸੀ ਇਸ ਕੇਸ ਦਾ ਸਾਰੇ ਦਾ ਪਤਾ ਸੀ।
ਅੱਛਾ, ਪਹਿਲੇ
ਉਹ ਪਤਾ ਹੋਣ ਦੇ ਬਾਵਜੂਦ ਵੀ ਮਤਲਬ ਉਹਨੇ ਇਹ ਗੈਰ ਸੰਵਿਧਾਨਕ ਕਾਰਵਾਈ ਚਲਾਈ, ਜਦ ਕਿ ਜਿਹੜੀ ਮੇਰੀ ਜੇ ਸ਼ਿਕਾਇਤ ਕਰਨੀ ਸੀ, ਮੇਰੇ ਕਮਿਸ਼ਨਰ ਨੇੜੇ ਸੀਗੇ, ਉਹਨਾਂ ਨੂੰ ਸ਼ਿਕਾਇਤ ਕਿਉਂ ਨਹੀਂ ਕੀਤੀ?
ਹੂੰ ਠੀਕ ਹੂੰ
ਇੱਕ ਉਹਨਾਂ ਕੋਲ ਨਵਜੋਤ ਸਿੰਘ ਸਿੱਧੂ ਕੋਲ ਤਾਂ ਮਤਲਬ ਕਿਵੇਂ ਚਲੇ ਗਏ? ਇੱਕ ਐਮਐਲਏ ਇੱਕ ਐਮਐਲਏ ਸੀ, ਆਮ ਆਦਮੀ ਦੇ ਹੈ ਨਹੀਂ ਸੀ ਉਹ। ਕਿਸੇ ਵੀ ਸ਼ਿਕਾਇਤ ਪ੍ਰਤੀ ਮੇਰੇ ਕਮਿਸ਼ਨਰ ਬੈਠੇ ਸੀਗੇ ਉਹਨਾਂ ਕੋਲ।
ਤੇ ਪਰਿਵਾਰ, ਜਦੋਂ ਪਰਿਵਾਰ ਨੂੰ ਖੁਸ਼ੀ ਹੁੰਦੀ ਹੈ ਕਿ ਸੇਵਾ ਮੁਕਤੀ ਹੋਏਗੀ, ਉਦੋਂ ਕਿੰਨਾ ਕੁ ਸੰਤਾਪ, ਮਾਨਸਿਕ ਤੌਰ ਤੇ ਕਿੰਨਾ ਕੁ ਸੰਤਾਪ ਝੱਲਿਆ ਪਰਿਵਾਰ ਨੇ? ਉਹ ਤੁਸੀਂ ਪਹਿਲਾਂ ਦੱਸ ਚੁੱਕੇ ਹੋ ਵੀ ਇਨ ਦੇ ਵਿੱਚ ਜਾਂ ਪ੍ਰਮਾਤਮਾ ਜਿਵੇਂ ਕਹਿੰਦਾ ਵੀ ਉਵੇਂ ਰੱਖਦਾ, ਉਵੇਂ ਰੱਖ- ਰਹਿਣਾ ਪੈਂਦਾ ਹੈ।
ਹਾਂ,
ਪਰ ਫਿਰ ਵੀ ਕੋਈ ਨਾ ਕੋਈ ਪੀ- ਸਾਰਿਆਂ ਦਾ ਮਾਈਂਡ ਇੱਕੋ ਜਿਹਾ ਨਹੀਂ ਹੁੰਦਾ। ਕਈਆਂ ਨੂੰ ਤੇ ਜ਼ਿਆਦਾ ਬੋਝ ਪੈਂਦਾ ਮਨ ਤੇ, ਕਈਆਂ ਤੇ ਘੱਟ ਪੈਂਦਾ।
ਮੇਰੇ ਕਿਸੇ ਵੀ ਪਰਿਵਾਰ ਦੇ ਮੈਂਬਰ ਨੇ ਕੋਈ ਬੋਝ ਨਹੀਂ ਲਿਆ ਸੀ।
ਦੁੱਖ ਤਾਂ ਲੱਗੇ ਹੀ ਹੋਣਾ ਤੁਹਾਨੂੰ, ਦੁੱਖ ਤਾਂ ਲੱਗੇ।
ਹੈ ਜੀ, ਉਹ ਅੰਦਰ ਖਾਤੇ ਤਾਂ ਚੀਜ਼ ਤਾਂ ਜਾਂਦੀ ਹੋ ਹੈ।
ਓਕੇ, ਠੀਕ ਹੈ। ਸੋ ਇਹ ਸੀ ਕੇਸਰ ਸਿੰਘ, ਜਿਨ੍ਹਾਂ ਦੀ ਪੂਰੀ ਦਾਸਤਾਨ ਤੁਸੀਂ ਸੁਣੀ। ਇਸ ਮਾਮਲੇ ਨੂੰ ਲੈ ਕੇ ਬਲਵੀਰ ਸਿੱਧੂ ਦਾ ਇਹ ਕਹਿਣਾ ਹੈ ਕਿ ਮੈਂ ਕੇਸਰ ਸਿੰਘ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਨਿਯਮਾਂ ਦੇ ਉਲਟ, ਕਾਨੂੰਨ ਦੇ ਉਲਟ ਜਾ ਕੇ ਜੋ ਇਹਨਾਂ ਨੇ ਕੰਮ ਕੀਤਾ, ਉਹਦੇ ਕਾਰਨ ਇਹਨਾਂ ਨੂੰ ਬਰਤਰਫ ਕੀਤਾ ਗਿਆ। ਸੋ ਮਾਮਲਾ ਕਿਉਂਕਿ ਹਾਈ ਕੋਰਟ ਦੇ ਅਧੀਨ ਹੈ, ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ, ਕੋਰਟ ਨੇ ਜੋ ਵੀ ਫੈਸਲਾ ਦੇਣਾ ਉਹ ਸਭ ਨੂੰ ਮਨਜ਼ੂਰ ਹੋਏਗਾ। ਪਰ ਇੱਕ ਦਾਸਤਾਨ ਉਸ ਵਿਅਕਤੀ ਦੀ ਹੈ ਜਿਹਨੇ ਅਠੱਤੀ ਸਾਲ ਦਿਆਨਤਦਾਰੀ ਨਾਲ ਨੌਕਰੀ ਕੀਤੀ ਹੋਵੇ ਤੇ ਉਹਨੂੰ ਕਿਸ ਤਰ੍ਹਾਂ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮਾੜਾ ਸਿਸਟਮ ਮਾੜੇ ਲੋਕਾਂ ਦੀ ਸਪੋਰਟ ਕਰਦਾ ਹੈ। ਸੋ ਮੰਤਰੀ ਜਾਂ ਵਿਧਾਇਕ ਲੋਕ ਇਸ ਕਰਕੇ ਚੁਣਦੇ ਨੇ ਕਿ ਲੋਕਾਂ ਨੂੰ ਵਧੀਆ ਪ੍ਰਸ਼ਾਸਨ ਮਿਲੇ, ਪਰ ਜਦੋਂ ਆਪਣੇ ਮੁਲਾਜ਼ਮਾਂ ਨੂੰ ਹੀ ਜਦੋਂ ਸਰਕਾਰ ਜਾਂ ਮੰਤਰੀ ਤੰਗ ਕਰਨ ਲੱਗ ਜਾਣ, ਤਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਸਿਸਟਮ ਦਾ ਰੱਬ ਹੀ ਰਾਖਾ। ਸੋ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਹਨਾਂ ਨੇ ਅਪੀਲ ਕੀਤੀ ਹੈ ਕਿ ਉਹਨਾਂ ਨੇ ਮੇਰੀ ਦਸ ਮਿੰਟ ਜ਼ਰੂਰ ਗੱਲ ਸੁਣੀ ਸੀ, ਵਿਸ਼ਵਾਸ ਦਵਾਇਆ ਸੀ ਕਿ ਤੁਹਾਨੂੰ ਇਨਸਾਫ ਦਿੱਤਾ ਜਾਏਗਾ, ਪਰ ਮੌਜੂਦਾ ਸਰਕਾਰ ਨੇ ਵੀ ਇਹਨਾਂ ਨੂੰ ਵਿਸ਼ਵਾ ਇਹਨਾਂ ਨੂੰ ਇੱਕ ਤਰ੍ਹਾਂ ਦਾ ਇਨਸਾਫ ਨਹੀਂ ਦਿੱਤਾ। ਲਗਾਤਾਰ ਪਰੇਸ਼ਾਨੀ ਇਹ ਚੱਲ ਰਹੇ ਨੇ। ਸੋ ਦੇਖਦੇ ਹਾਂ ਇਹਨਾਂ ਦੇ ਕੇਸ ਦਾ ਕਿਸ ਤਰ੍ਹਾਂ ਨਿਪਟਾਰਾ ਹੋਏਗਾ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਐਸ ਐਸ ਨਗਰ, ਮੋਹਾਲੀ।